ਗੱਲਬਾਤ ਕਰ ਰਹੇ ਹਾਂ ਸਾਡੇ ਰਿਸਪੈਕਟਡ ਸਰਦਾਰ ਬਲਜੀਤ ਸਿੰਘ ਸਿੱਧੂ ਸਾਹਿਬ, ਪੰਜਾਬ ਪੁਲਿਸ ਦੇ ਵਿੱਚ ਐਸ ਪੀ ਰਹੇ ਨੇ ਅਤੇ ਪੰਜਾਬ ਤੋਂ ਮੇਰੇ ਖਿਆਲ ਕੇ ਕੈਨੇਡਾ ਦਾ ਵੀ ਇਹਨਾਂ ਦਾ ਸਬੱਬ ਬਣਿਆ ਸੀ ਇੱਕ ਵਾਰੀ। ਮੈਨੂੰ ਯਾਦ ਹੈ ਕਿ ਸਿੱਧੂ ਸਾਹਿਬ ਕੈਨੇਡਾ ਵੀ ਤੁਸੀਂ ਫੇਰੀ ਮਾਰ ਚੁੱਕੇ ਹੋ। ਤੁਹਾਨੂੰ ਅੱਜ ਦੀ ਮਹਿਫਿਲ ਜੀ ਆਇਆਂ।
Thank you ਜੀ, thank you doctor ਸਾਹਿਬ। ਤੁਹਾਡਾ ਪ੍ਰੋਗਰਾਮ ਬਹੁਤ ਸੁਣ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਆ ਇੱਕ ਪਾਸੇ ਬੜੀ ਸ਼ਾਨਦਾਰ ਸੇਵਾ ਤੁਸੀਂ ਨਿਭਾਈ ਹੈ ਆ ਪੰਜਾਬ ਪੁਲਿਸ ਦੇ ਵਿੱਚ, ਤਾਂ ਦੂਜੇ ਪਾਸੇ ਆਪਣੀ ਕਲਮ ਦੇ ਨਾਲ ਬਹੁਤ ਕੁਝ ਸਮਾਜ ਦੀਆਂ ਕੁਰੀਤੀਆਂ ਨੂੰ ਤੁਸੀਂ ਪੇਸ਼ ਕੀਤਾ।
ਜੀ
ਇਸ ਚੀਜ਼ ਦੀ ਮੁਬਾਰਕਬਾਦ ਦੇਣੀ ਚਾਹਾਂਗੇ ਤੁਹਾਨੂੰ, ਕਬੂਲ ਕਰੋ।
ਜੀ
ਬੜੇ ਖੂਬਸੂਰਤ ਤੁਸੀਂ ਆਪਣੀ ਕਲਮ ਦੇ ਨਾਲ ਜੋ ਕੁਝ ਵੀ ਲਿਖਿਆ, ਪਾਠਕਾਂ ਨੇ ਬੇਹੱਦ ਉਸ ਦੀ ਪ੍ਰਸ਼ੰਸਾ ਕੀਤੀ। ਇੱਕ ਕਿਤਾਬ ਵੀ ਲਿਖੀ, ਟੀਵੀ ਉੱਤੇ ਵੀ ਪੋਡਕਾਸਟ ਕਰਦੇ ਰਹਿੰਦੇ ਹੋ।
thank you ਜੀ।
ਅੱਜ ਤੁਸੀਂ ਸਾਡੇ ਨਾਲ ਗੱਲਬਾਤ ਕਰੋਗੇ। ਸਿੱਧੂ ਸਾਹਿਬ, ਪਿਛਲੇ ਦਿਨੀ ਪੰਜਾਬ ਪੁਲਿਸ ਹੈੱਡਕੁਆਟਰ ਨੇ ਇਹ ਹੁਕਮ ਦਿੱਤਾ ਕਿ ਪੰਜਾਬ ਪੁਲਿਸ ਵਿੱਚ ਕੰਮ ਕਰਦੇ ਜਿਹੜੇ ਮੁਲਾਜ਼ਮ ਵਰਦੀ ਪਹਿਨ ਕੇ ਸੋਸ਼ਲ ਮੀਡੀਆ ਉੱਤੇ ਰੀਲਾਂ ਨਹੀਂ ਪਾ ਸਕਣਗੇ। ਆਪ ਜੀ ਇਸ ਹੁਕਮ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਪੰਜਾਬ ਆਪਣੇ ਪੁਲਿਸ ਦੇ ਵਿੱਚ ਐਸ ਪੀ ਬਤੌਰ ਰਹੇ ਹੋ?
ਜੀ ਜੀ ਮੈਂ ਸਾਹਿਬ, ਇਹ ਬਿੱਲ ਦਾ ਹੁਕਮ ਬਿਲਕੁਲ ਵਾਜਬ ਹੈ ਤੇ ਸਮੇਂ ਦੀ ਲੋੜ ਅਨੁਸਾਰ ਹੈ। ਸਾਡੀ ਜਿਹੜੀ ਪੰਜਾਬ ਪੁਲਿਸ ਦੀ ਫੰਕਸ਼ਨਿੰਗ ਹੈ ਜੀ, ਪੰਜਾਬ ਪੁਲਿਸ ਰੂਲਸ ਦੇ ਮੁਤਾਬਕ ਚੱਲਦੀ ਹੈ। ਜਿਹੜੇ ਸਾਰੇ ਕਾਇਦਾ ਕਾਨੂੰਨ ਨੇ, ਡੂਜ਼ ਐਂਡ ਡੋਂਟਸ ਨੇ, ਜਿਹੜੇ ਉਹ ਜਿਹਨੂੰ ਪੀ ਪੀ ਆਰ ਕਹਿੰਦੇ ਸੀ, ਪੰਜਾਬ ਪੁਲਿਸ ਰੂਲਸ ਨੇ। ਪਰ ਜਦੋਂ ਪੀ ਪੀ ਆਰ ਲਿਖਿਆ ਗਿਆ ਸੀ ਜੀ, ਉਦੋਂ ਸੋਸ਼ਲ ਮੀਡੀਆ ਕਿਤੇ ਵੀ ਮਤਲਬ ਹੋਂਦ 'ਚ ਨਹੀਂ ਸੀਗਾ। ਇਸ ਕਰਕੇ ਜਿਹੜੇ ਇਹ ਪੀ ਪੀ ਆਰ ਦੇ ਨਾਲ ਆਰਡਰਸ ਹੈਗੇ ਨੇ, ਸਟੈਂਡਿੰਗ ਆਰਡਰਸ ਕਹਿੰਦੇ ਨੇ ਉਹਨੂੰ, time to time D G P ਨੂੰ ਜਾਰੀ ਕਰਨੇ ਪੈਂਦੇ ਨੇ। ਸੋ ਇਹ ਜਿਹੜਾ ਆਰਡਰ ਹੈਗਾ ਬੜਾ ਵਾਜਬ ਹੈਗਾ ਆਰਡਰ, ਸਮੇਂ ਦੇ ਮੁਤਾਬਕ ਹੈ ਜੀ, ਬਿਲਕੁਲ ਜ਼ਰੂਰੀ ਸੀਗਾ ਜੀ ਇਹ। ਮਤਲਬ ਸੋਸ਼ਲ ਮੀਡੀਆ ਬੜਾ ਡੈਮੇਜ ਕਰ ਰਿਹਾ ਸੀ ਪੰਜਾਬ ਪੁਲਿਸ ਦੀ ਇਮੇਜ ਨੂੰ ਤੇ ਪੰਜਾਬ ਪੁਲਿਸ ਦੀ ਫੰਕਸ਼ਨਿੰਗ ਨੂੰ ਵੀ।
ਜੀ। ਆ ਦੇਖਿਆ ਜਾਵੇ ਕਿ ਉਂਝ ਵੀ ਆਪਣੇ ਸਿੱਧੂ ਸਾਹਿਬ, ਪੰਜਾਬ ਪੁਲਿਸ ਦੇ ਜਿੱਥੇ ਨੌਜਵਾਨ, ਉੱਥੇ ਪੁਲਿਸ ਦੇ ਵਿੱਚ ਫੀਮੇਲ ਜਿਹੜੇ ਅਫਸਰ ਸਾਹਿਬਾਨ ਆਏ ਨੇ ਔਰ ਉਹ ਵੀ ਰੀਲਾਂ ਵੀ ਅਕਸਰ ਪਾਉਂਦੇ ਵੇਖੇ ਨੇ, ਗਿੱਧਾ ਭੰਗੜਾ ਪਾਉਣਾ ਔਰ ਵਰਦੀ ਪਾ ਕੇ ਹਾਂਜੀ ਐਕਟਿੰਗ ਕਰਨੀ ਜਾਂ ਵਰਦੀ ਪਾ ਕੇ ਗੀਤ ਗਾਉਣੇ ਨੌਜਵਾਨ ਜਿਹੜੇ ਕਾਂਸਟੇਬਲ ਨੇ, ਉਹ ਫਿਰ ਲੋਕੇ ਬਰੀ ਦੇਖਿਆ ਜਾਵੇ ਕਿ ਇਹ ਇੱਕ ਐਸਾ ਡਿਪਾਰਟਮੈਂਟ ਹੈ ਜਿਸ ਦੇ ਕੋਲ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਅਤੇ ਨਾਲ ਨਾਲ ਡਿਊਟੀ ਵੀ ਹੈ ਔਰ ਰਾਈਟਸ ਵੀ ਹੈ।
ਜੀ
ਹਾਂਜੀ, ਜਦੋਂ ਫਿਰ ਰਾਈਟਸ ਪੁਲਿਸ ਆਪਣੇ ਯੂਜ਼ ਕਰਦੀ ਹੈ, ਉਹ ਫਿਰ ਲੋਕ ਜਿਹੜੇ ਨੇ ਆਮ ਇਸ ਨੂੰ ਕੈਜੂਅਲ ਲੈ ਜਾਂਦੇ ਨੇ ਕਿ ਇਹ ਤਾਂ ਮੈਂ ਕੱਲ੍ਹ ਭੰਗੜਾ ਪਾਉਂਦਾ ਵੇਖਿਆ ਆ, ਇਹ ਤਾਂ ਮੈਂ ਕੱਲ੍ਹ ਫੇਸਬੁੱਕ ਤੇ ਆਣ ਕੇ ਵੱਖ ਵੱਖ ਤਰ੍ਹਾਂ ਦੇ ਲੋਕਾਂ ਨੂੰ ਹਸਾਉਂਦੇ ਵੇਖਿਆ ਆ। ਤਾਂ ਲੋਕਾਂ ਦੇ ਮਨਾਂ ਦੇ ਵਿੱਚ ਫਿਰ ਜਿਹੜਾ ਰੋਹਬ ਹੁੰਦਾ ਜਾਂ ਫਿਰ ਜਿਹੜਾ ਰੁਤਬਾ ਹੁੰਦਾ ਪੁਲਿਸ ਦਾ, ਉਹ ਡਾਊਨ ਜਾਂਦਾ। ਕੀ ਖਿਆਲ ਤੁਹਾਡਾ?
ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ BASSI ਸਾਹਿਬ। ਦੇਖੋ BASSI ਸਾਹਿਬ, ਦੋ ਤਰ੍ਹਾਂ ਦੇ ਹੀਰੋ ਹੁੰਦੇ ਨੇ।
ਜੀ।
ਇੱਕ ਹੁੰਦਾ real hero, R E A L hero, real hero, ਇੱਕ ਹੁੰਦਾ reel hero, R double E L.
ਜੀ ਜੀ ਜੀ।
ਹੁਣ ਪੁਲਿਸ ਨਾ ਰੀਅਲ ਹੀਰੋ ਤੋਂ ਰੀਲ ਹੀਰੋ ਬਣਦੀ ਜਾ ਰਹੀ ਸੀ, ਮਤਲਬ ਚਲੋ ਇਹ ਵਰਦੀ ਪਾ ਕੇ। ਪੁਲਿਸ ਦਾ ਕੰਮ ਹੈ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ, ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਪੈਦਾ ਕਰਨੀ, ਲਾਅ ਐਂਡ ਆਰਡਰ ਮੇਨਟੇਨ ਕਰਨ ਲਈ, ਮਤਲਬ ਇੱਕ ਅਨੁਸ਼ਾਸਨ ਦੀ ਦਾ ਪ੍ਰਤੀਕ ਹੈ ਪੰਜਾਬ ਪੁਲਿਸ।
ਜੀ। ਜੀ।
ਤਾਂ ਇਹਨਾਂ ਨੇ ਮਜ਼ਾਕ ਉਡਾਤਾ ਸੀ ਆਪਣੇ ਬੰਦੇ ਵਰਦੀ ਪਾ ਕੇ ਜਿਵੇਂ ਪਾ ਰਹੇ ਨੇ, ਵੀਡੀਓਜ਼ ਪਾ ਰਹੇ ਆ, ਹੈ ਨਾ ਜੀ।
ਹੂੰ ਹੂੰ
ਇੱਕ ਵਰਦੀ ਜਿਹੜੀ ਬਸ ਦਾ ਕੱਪੜੇ ਦਾ ਟੁਕੜਾ ਨਹੀਂ ਹੈਗਾ, ਇੱਕ ਰਿਸਪੌਂਸਿਬਿਲਟੀ ਹੈ ਬਹੁਤ ਵੱਡੀ।
ਜੀ।
ਤਾਂ ਉਹ ਉਹ ਰਿਸਪੌਂਸਿਬਿਲਟੀ ਸਾਡਾ ਸਾਡਾ ਪਝੱਤਰ ਦਾ ਬੈਚ ਸੀਗਾ ਜੀ, ਜਿਹਦੇ ਪੰਦਰਾਂ ਬੰਦੇ ਸ਼ਹੀਦ ਹੋ ਚੁੱਕੇ ਆ ਵਰਦੀ ਵਾਸਤੇ ਜੀ, ਵਰਦੀ ਦੀ ਆਬਰੂ ਦੀ ਰਾਖੀ ਵਾਸਤੇ।
ਜੀ।
ਤੇ ਜੇ ਉਸੇ ਵਰਦੀ ਨੂੰ ਆਪਾਂ ਮਸਖਰਾਪਨ ਕਰਨ ਲੱਗ ਪਈਏ, ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਪਾਉਣ ਲੱਗ ਪਈਏ, ਹੈ ਨਾ ਜੀ, ਫਿਰ ਜਦ ਤੁਸੀਂ ਨੌਕਰੀ ਛੱਡ ਦੋ, ਰੀਲਾਂ ਪਾਈ ਜਾਓ ਆਪਣੀ, ਉਸ ਜਸਟ ਅਡਾਪਟ that profession, ਠੀਕ ਹੈ ਜੀ।
ਜੀ। ਜੀ।
ਸੋ ਇਹ ਮਤਲਬ ਬਹੁਤ ਕਹਿ ਲਓ ਬਹੁਤ ਵਧੀਆ ਇੱਕ ਇੱਕ ਤਰ੍ਹਾਂ ਦਾ ਹੁਕਮ ਜਿਹੜਾ ਟਾਈਮਲੀ ਜਾਰੀ ਹੋਇਆ ਜੀ, ਇਹ ਜ਼ਰੂਰੀ ਸੀਗਾ ਜੀ। ਇਹ ਬਹੁਤ ਮੈਂ ਦੇਖਿਆ ਕਿ ਮੈਂ ਤਾਂ ਜਦੋਂ ਮੈਂ ਜੌਬ ਸੀਗਾ, ਮੈਂ ਮਤਲਬ ਪ੍ਰਾਈਮ ਡਿਊਟੀ ਸੀਗੀ, ਤੇ ਇੱਕ ਮੈਂ ਪਹਿਲਾਂ ਆਪਣੇ ਜਿੰਨੇ ਕਾਂਸਟੇਬਲ ਜਿੰਨੇ ਜਿੰਨੇ ਮੇਰੇ ਥੱਲੇ ਕੰਮ ਕਰਦੇ ਹੁੰਦੇ ਸੀ ਬੰਦੇ, ਉਹਨਾਂ ਨੂੰ ਕਹਿੰਦਾ ਸੀ ਭਾਈ ਪੰਦਰਾਂ ਮਿੰਟ ਤੁਹਾਨੂੰ ਦਿੱਤੇ, ਅੱਧਾ ਘੰਟਾ ਦਿੱਤਾ, ਆਪਣੇ ਜਿਹਦੇ ਨਾਲ ਗੱਲ ਕਰਨੀ ਹੈ ਗੱਲ ਕਰ ਲਓ, ਉਸ ਤੋਂ ਬਾਅਦ ਤੁਹਾਡਾ ਫੋਨ ਬੰਦ ਹੋਣਾ ਚਾਹੀਦਾ ਜਾਂ ਫੋਨ ਤੁਹਾਡਾ ਜਮ੍ਹਾਂ ਹੋਣਾ ਚਾਹੀਦਾ, ਠੀਕ ਹੈ ਜੀ।
ਜੀ। ਜੀ।
ਡਿਸਟਰੈਕਸ਼ਨ ਬਹੁਤ ਵੱਡੀ ਹੈ, ਇੰਨੀ ਇੰਪੋਰਟੈਂਟ ਡਿਊਟੀਜ਼ ਹੁੰਦੀਆਂ ਨੇ, ਮਤਲਬ ਇਹ ਵਾਕਈ ਬਹੁਤ ਸਹੀ ਸਹੀ ਇੱਕ ਆਰਡਰ ਹੈਗਾ ਜੀ।
ਔਰ ਜੇ ਕੋਈ ਗਾਈਡ ਲਾਈਨਸ ਦੇਣੀਆਂ ਹੋਣ ਜਾਂ ਫਿਰ ਕਿਸੇ ਅ, ਅਪਰਾਧੀ ਨੂੰ, ਅਪਰਾਧ ਕਰਦੇ ਨੂੰ ਫੜਿਆ ਹੋਵੇ ਔਰ ਉਸ ਨੂੰ ਅ, ਅ, ਵੀ ਆਪਾਂ ਦੇਖ ਲਈਏ ਕਿ ਕੋਰਟ ਲਿਜਾਣ ਤੋਂ ਪਹਿਲਾਂ ਉਹਦਾ ਚਿਹਰਾ ਕਵਰ ਕਰਦੇ ਹਾਂ, ਪਰ ਦੂਜੇ ਪਾਸੇ ਇਹ ਆਪਣਾ ਆਪ ਹੀ ਦੇਖਿਆ ਜਾਵੇ ਕਿ ਅ, ਰੀਲ ਪਾ ਕੇ ਅ, ਆਪਣਾ ਫੇਸ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਂਦੇ ਨੇ, ਉਹ ਵੀ ਵਰਦੀ ਪਾ ਕੇ, ਤਾਂ ਬਹੁਤ ਵੱਡਾ ਇਹ ਇੱਕ ਅ, ਸੋਚਣ ਵਾਲੀ ਗੱਲ ਹੈ।
ਜੀ।
ਪਰ ਇਹ ਇੰਨਾ ਲੇਟ ਹੋਣਾ, ਇਹ ਇਹ ਵੀ ਇੱਕ ਸਵਾਲ ਪੈਦਾ ਹੁੰਦਾ। ਇਹ ਅੱਜ ਤੋਂ ਅ, ਕੁਝ ਸਾਲ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀਗਾ ਅ, ਤਾਂ ਕਿ ਇਹ ਅ, ਬਿਮਾਰੀ ਜਿਹੜੀ ਹੈ ਇਹ ਸ਼ੁਰੂ ਨਾ ਹੁੰਦੀ। ਇਹ ਕਾਫੀ ਫੈਲ ਚੁੱਕੀ ਹੈ, ਮੰਨਣਾ ਪਊਗਾ।
ਹਾਂਜੀ, ਨਹੀਂ ਬਿਲਕੁਲ ਠੀਕ ਹੈ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਇਸ ਗੱਲ ਨੂੰ ਸਖਤੀ ਨਾਲ ਨਿਪਟਣਾ ਪਊਗਾ ਜੀ। ਜਿਹੜੀ ਨਾ ਡਿਸਿਪਲਿਨ ਫੋਰਸ ਹੁੰਦੀਆਂ ਜੀ, ਉਹਦੇ 'ਚ ਡਿਸਿਪਲਿਨ ਸਭ ਤੋਂ ਪਹਿਲੀ ਲੋੜ ਹੁੰਦੀ ਹੈ, ਸਭ ਤੋਂ ਵੱਡੀ ਤਾਕਤ ਹੁੰਦੀ ਹੈ ਜੀ।
ਜੀ।
ਅਨੁਸ਼ਾਸਨ ਤੋਂ ਬਿਨਾਂ ਜਿਹੜੀ ਫੋਰਸ ਹੈ ਉਹ ਤਾਂ ਆਪ ਮੁਹਾਰੀ ਹੋ ਜੂਗੀ, ਕੰਮ ਨਹੀਂ ਲੈ ਸਕਦੇ ਆਪਣੇ ਕੋਲੋਂ। ਉਹ ਵਰਦੀ ਤੁਹਾਨੂੰ ਲੋਕਾਂ ਨਾਲੋਂ ਵੱਖ ਕਰਦੀ ਹੈ, ਤੁਹਾਨੂੰ ਪਾਵਰ ਦਿੰਦੀ ਹੈ। ਜੇ ਤੁਸੀਂ ਵਰਦੀ ਦਾ ਪ੍ਰਿਵਿਲੇਜ ਮੰਨਦੇ ਹੋ ਤਾਂ ਤੁਹਾਨੂੰ ਉਹਦੀ ਮਰਿਆਦਾ ਰੱਖਣੀ ਵੀ ਜ਼ਰੂਰੀ ਹੈ।
ਜੀ।
ਮਤਲਬ ਜ਼ਰੂਰੀ ਐਵੇਂ ਥੋੜ੍ਹੀ ਹੈ ਕਿ ਤੁਸੀਂ ਆਪਣੇ ਵਰਦੀ ਪਾ ਕੇ ਤੇ ਉਹ ਮਸਕਰਿਆਂ ਵਾਂਗੂ ਰੀਲਾਂ ਪਾਈ ਜਾਓ, ਹੈ ਨਾ ਜੀ।
ਜੀ।
ਕੋਈ ਵੀ ਕਾਨੂੰਨ ਜਿਹੜਾ ਉਹ ਸਖਤੀ ਨਾਲ ਲਾਗੂ ਹੁੰਦਾ। ਇਸ ਕਰਕੇ ਇਹਦੇ ਲਈ ਜਿਹੜੀ ਡੀ ਜੀ ਪੀ ਸਾਹਿਬ ਦਾ ਆਰਡਰ ਆਇਆ, ਉਹਦੇ ਵਿੱਚ ਸਜ਼ਾ ਵੀ ਲਿਖੀ ਹੋਈ ਹੈ ਕਿ ਤੁਹਾਡਾ ਜਿਹੜਾ ਕੈਰੀਅਰ ਹੈਗਾ ਇਹ ਖਤਮ ਹੋ ਸਕਦਾ, ਤੁਹਾਡੀ ਪ੍ਰਮੋਸ਼ਨ ਨਹੀਂ ਹੋਣੀ, ਤਾਂ ਤੁਹਾਨੂੰ ਇਹ ਮਤਲਬ ਇਹਦੇ ਵਾਸਤੇ ਪੇ ਕਰਨਾ ਪੈ ਸਕਦਾ। ਇਹ ਬਹੁਤ ਜ਼ਰੂਰੀ ਸੀਗਾ ਜੀ। ਮੈਂ ਇਹਦਾ welcome ਕਰਦਾ, ਸਵਾਗਤ ਕਰਦਾ ਇਸ ਗੱਲ ਦਾ, ਤੇ ਉਹਨਾਂ ਦਾ ਆਰਡਰ ਬਹੁਤ ਸਹੀ ਹੈ ਜੀ।
ਡੀਜੀਪੀ ਸਾਹਿਬ ਨੇ ਇਹ ਵੀ ਆਖਿਆ ਕਿ ਪੁਲਿਸ ਮੁਲਾਜ਼ਮ ਹਥਿਆਰਾਂ ਤੇ ਨਸ਼ਿਆਂ ਵਾਲੇ ਗੀਤਾਂ ਲਾ ਕੇ ਰੀਲਾਂ ਪਾਉਣ, ਵੈਸੇ ਇਸ ਹੁਕਮ ਦਾ ਅਸਰ ਜਿਹੜਾ ਆ ਕਾਫੀ ਹੱਦ ਤੱਕ ਜਿੱਥੇ ਚੰਗਾ ਪਵੇਗਾ, ਉੱਥੇ ਆਉਣ ਵਾਲੇ ਭਵਿੱਖ ਦੇ ਵਿੱਚ ਔਰ ਇਹ ਇੱਕ ਪੁਲਿਸ ਅਫਸਰ ਜਿਹੜਾ ਹੈ ਉਹਦਾ ਬਹੁਤ ਵਧੀਆ ਮੈਸੇਜ ਜਿਹੜਾ ਹੈ ਪਬਲਿਕ ਵਿੱਚ ਜਾਣਾ ਸ਼ੁਰੂ ਹੋ ਜਾਵੇਗਾ ਔਰ ਇਸ ਚੀਜ਼ ਦੀ ਅਸੀਂ ਡੀਜੀਪੀ ਸਾਹਿਬ ਨੂੰ ਅਤੇ ਪੂਰੀ ਪੁਲਿਸ ਫੋਰਸ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹਾਂਗੇ।
ਨਾ ਨਾ ਬਿਲਕੁਲ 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 ਬਹੁਤ ਵਧੀਆ ਜੀ। ਸਾਡੇ ਜਦੋਂ ਜਦੋਂ ਅਸੀਂ ਭਰਤੀ ਹੋਈ, ਸਾਡੇ ਵੇਲੇ ਡਿਸਟਰੈਕਸ਼ਨ ਬਹੁਤ ਘੱਟ ਸੀਗੀ, ਫੋਕਸ ਬਹੁਤ ਹੁੰਦਾ ਸੀ। ਡਿਸਟਰੈਕਸ਼ਨ ਮੀਨਸ ਕਿ ਜਿਵੇਂ ਸੋਸ਼ਲ ਮੀਡੀਆ ਹੈ ਨਹੀਂ ਸੀਗਾ ਜੀ, ਅਸੀਂ ਜੋ ਕੰਮ ਕਰਦੇ ਸੀ, ਜਿਹੜੀ ਪੁਲਿਸ ਦੀ ਇਮੇਜ ਬਣਨੀ ਹੈ ਜੀ ਬਖਸ਼ੀ ਸਾਹਿਬ, ਉਹ ਉਹਦੇ ਕੰਮ ਨਾਲ ਬਣਨੀ ਹੈ, ਦਿਖਾਵੇ ਨਾਲ ਨਹੀਂ ਬਣਨੀ ਕਿ ਵੀ ਵਰਦੀਆਂ ਪਾ ਕੇ ਰੀਲਾਂ ਪਾਈ ਜਾਓ ਤੁਸੀਂ, ਆਪਣੇ ਆਪ ਨੂੰ ਹੀਰੋ ਸ਼ੋਅ ਕਰੀ ਜਾਓ।
ਜੀ।
ਹੀਰੋ ਤੁਸੀਂ ਤਾਂ ਸ਼ੋਅ ਹੋ ਨਾ ਜੇ ਤੁਸੀਂ ਪਬਲਿਕ ਨੂੰ ਆਪਣਾ ਪ੍ਰੋਟੈਕਸ਼ਨ ਪ੍ਰੋਵਾਈਡ ਕਰਦੇ ਹੋ, ਪਬਲਿਕ ਤੁਹਾਡੇ ਤੇ ਵਿਸ਼ਵਾਸ ਕਰਦੀ ਹੈ, ਤੁਸੀਂ ਤੁਹਾਡੇ ਤੇ ਮਤਲਬ ਤੁਹਾਨੂੰ ਦੇਖ ਕੇ ਇੱਕ ਸਿਕਿਉਰਿਟੀ ਦਾ ਸੈਂਸ ਤੁਹਾਡੇ 'ਚ ਪੈਦਾ ਹੁੰਦਾ, ਉਹ ਤੁਹਾਡੀ ਕਾਮਯਾਬੀ ਹੈ, ਨਾ ਕਿ ਰੀਲਾਂ ਪਾਉਣਾ ਤੁਹਾਡੀ ਕਾਮਯਾਬੀ।
ਇਹਦੇ ਨਾਲ ਮੇਰੇ ਖਿਆਲ ਕੁਝ ਲੋਕ ਪੈਸਾ ਵੀ ਕਮਾ ਰਹੇ ਹੋਣਗੇ। ਪਤਾ ਲੱਗਿਆ ਕਿ ਸੋਸ਼ਲ ਮੀਡੀਆ, YouTube, Instagram ਤੇ ਫੇਸਬੁੱਕ ਪੇਜ ਤੋਂ ਪੁਲਿਸ ਮੁਲਾਜ਼ਮ ਦੇਖ ਜਾਵੇ ਕਿ ਰੀਲਾਂ ਪਾ ਕੇ ਖੂਬ, ਤੁਸੀਂ ਸਮਝ ਗਏ ਕਿ ਇਹ ਇਨਕਮ ਦਾ ਸੋਰਸਸ ਵੀ ਆ। ਤਾਂ ਹੁਣ
ਬਸ ਹੋ ਸਕਦਾ ਇਨਕਮ ਦਾ ਸੋਰਸ, ਵੈਸੇ ਵੀ ਵੈਸੇ ਵੀ ਤਨਖਾਹ ਦੇਖੋ ਜੀ, ਕਾਂਸਟੇਬਲ ਜਿਹੜਾ ਭਰਤੀ ਹੁੰਦਾ ਤਨਖਾਹ ਬਹੁਤ ਵਧੀਆ ਹੈਗੀ, ਬਹੁਤ ਵਧੀਆ ਕਮਾ ਸਕਦਾ ਉਹ, ਆਪਣੇ ਆਪ ਵਧੀਆ ਗੁਜ਼ਾਰਾ ਕਰ ਸਕਦਾ। ਅਦਰਵਾਈਜ਼ ਤਾਂ ਜੇ ਆਪਾਂ ਫਿਰ ਉਹ ਗੱਲ ਵੀ ਕੀ ਕਹਿੰਦੇ, ਕਮਾਈ ਤਾਂ ਕਹਿੰਦੇ ਹੁੰਦੇ ਨੇ ਉਹ ਭੰਡਾਂ ਨੂੰ ਬਹੁਤ ਹੁੰਦੀ ਹੈ, ਨੱਚ ਟੱਪ ਕੇ ਕਮਾ ਸਕਦੇ ਆ।
ਹੂੰ ਹੂੰ
ਪਰ ਜੇ ਤੁਸੀਂ ਪੁਲਿਸ ਅਫਸਰ ਭਰਤੀ ਹੋਏ ਹੋ ਤਾਂ be a police officer and don't be a ਮਸਕਰਾ type.
ਅੱਛਾ, ਹੁਣ ਸਵਾਲ ਇਹ ਪੈਦਾ ਹੁੰਦਾ ਜਿੱਥੇ ਡੀਜੀਪੀ ਸਾਹਿਬ ਨੇ ਪੁਲਿਸ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਇਹ ਹੁਕਮ ਦਿੱਤਾ ਹੈ ਕਿ ਤੁਸੀਂ ਰੀਲ ਨਹੀਂ ਪਾਉਣੀ, ਕੋਈ ਡਾਂਸ ਨਹੀਂ ਕਰਨਾ, ਕੋਈ ਹਥਿਆਰ ਜਾਂ ਕੁਝ ਲੈ ਕੇ ਇਹੋ ਜਿਹੇ ਵੈਪਨ ਨਹੀਂ ਸ਼ੋਅ ਕਰਨੇ, ਤਾਂ ਜੇ ਮੈਂ ਦੂਜੇ ਪਾਸੇ ਆਮ ਪਬਲਿਕ ਦੀ ਗੱਲ ਕਰਾਂ, ਜਿਹੜੇ ਲੋਕ ਆਹ ਡਰਾਮੇ ਵਗੈਰਾ ਕਰਦੇ ਨੇ ਜਾਂ ਫਿਰ ਜੋ ਫਿਲਮਾਂ ਵਿੱਚ ਆਉਂਦੇ ਨੇ ਜਾਂ ਸਿੰਗਰਸ ਦੇ ਨਾਲ ਇਹ ਡਾਂਸ ਕਰਦੇ ਨੇ ਜਾਂ ਕੋਈ ਗੀਤ ਕਲਾਕਾਰ ਗਾਉਂਦਾ ਆ ਤਾਂ ਉਹਦੇ ਨਾਲ ਪੁਲਿਸ ਪੁਲਿਸ ਦੀ ਵਰਦੀ ਪਾ ਕੇ ਐਕਟਿੰਗ ਕਰਦਾ ਆ, ਇਹ ਵੀ ਬੰਦ ਹੋਣਾ ਚਾਹੀਦਾ।
ਜੀ
ਕੀ ਖਿਆਲ ਤੁਹਾਡਾ?
ਦੇਖੋ ਜੀ, ਇਹ ਕਾਨੂੰਨ ਤਾਂ ਬਣਿਆ ਹੋਇਆ, ਯੂਨੀਫਾਰਮ ਦੀ ਮਿਸਯੂਜ਼ ਦਾ ਕਾਨੂੰਨ ਬਣਿਆ ਹੋਇਆ, ਪਰ ਇਹ ਨਾ ਯੂਨੀਫਾਰਮ ਨੂੰ ਐਗਜ਼ੈਕਟਲੀ ਯੂਜ਼ ਨਹੀਂ ਕਰਦੇ, ਇਹਦੇ ਵਿੱਚ ਥੋੜ੍ਹਾ ਝੋਲ ਹੈਗਾ, ਇਹ ਥੋੜ੍ਹਾ ਬਹੁਤਾ ਡਿਸਟੋਰਟ ਕਰਕੇ ਯੂਜ਼ ਕਰਦੇ ਨੇ ਪੁਲਿਸ ਨੂੰ, ਯੂਨੀਫਾਰਮ ਨੂੰ। ਤਾਂ ਮਤਲਬ ਇਹਦਾ ਇਹਦਾ ਵੀ ਕਾਨੂੰਨ ਤਾਂ ਹੈਗਾ ਹੀ ਹੈ, ਪਰ ਦੇਖੋ ਜੀ ਇਹਨਾਂ ਦੀ ਹੁਣ ਇਹ ਬਹੁਤ ਜਿਹੜੇ ਸੋਸ਼ਲ ਮੀਡੀਆ ਹੈਗਾ, ਜੋ ਵੀ ਜਿਹੜੇ ਬੰਦੇ ਪ੍ਰੈਜ਼ੈਂਟ ਕਰਦੇ ਨੇ ਜਾਂ ਕਲਾਕਾਰ ਜਿਹੜੇ ਹੈਗੇ ਆ, ਇਹ ਮਤਲਬ ਇਹਨਾਂ ਲਈ ਇਹਨਾਂ ਲਈ ਵੀ ਕੋਈ ਨਾ ਕੋਈ ਕੋਡ ਆਫ ਕੰਡਕਟ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ।
ਕਿਉਂਕਿ ਫਿਲਮਾਂ ਵਿੱਚ ਅਤੇ ਸਪੈਸ਼ਲੀ ਕੁਝ ਐਸੇ ਗੀਤ ਜਿਹੜੇ ਨੇ ਉਹਨਾਂ ਪਿੱਛੇ ਫਰਮਾਇਆ ਜਾਂਦਾ ਪੁਲਿਸ ਅਫਸਰ ਦੇ ਉੱਪਰ, ਹਾਂਜੀ, ਉਹ ਫਿਰ ਅੱਛਾ ਨਹੀਂ ਲੱਗਦਾ। ਕੀ ਖਿਆਲ ਤੁਹਾਡਾ? ਤੁਸੀਂ ਮਹਿਫਿਲ 'ਚ ਬੈਠੇ ਹੋ, ਪੁਲਿਸ ਅਫਸਰ ਜਿਹੜਾ ਆ ਉਹ ਇੱਕ ਗੀਤ ਆ ਗਿਆ ਔਰ ਉਸ ਦੇ ਵਿੱਚ ਪੁਲਿਸ ਵਾਲੇ ਉਹ ਡਾਂਸ ਕਰਨ ਲੱਗ ਪਏ ਆ ਔਰ ਡਾਂਸ ਕਰਨ ਦੇ ਉੱਪਰ ਪਾਣੀ ਪਾ ਦਿੱਤਾ ਜਾਂਦਾ ਜਾਂ ਫਿਰ ਧੱਕਾ ਮੁ ਧੱਕਾ ਮੁੱਕੀ ਕੀਤੀ ਜਾਂਦੀ ਹੈ। ਇਹ ਸਾਰਾ ਕੁਝ ਜਿਹੜਾ ਆ ਇਹਨਾਂ ਬੈਡ ਇਮੇਜ ਜਾਂਦਾ, ਇਹ ਜਿਹੜਾ ਮਤਲਬ ਮੈਸੇਜ ਜਾਂਦਾ ਪਬਲਿਕ ਦੇ ਵਿੱਚ ਪੁਲਿਸ ਅਫਸਰ ਦੀ ਪਰਸਨੈਲਿਟੀ ਦਾ, ਹਾਂਜੀ, ਉਹ ਫਿਰ ਡਾਊਨ ਹੋ ਜਾਂਦਾ। ਤੁਸੀਂ ਜਾਣਦੇ ਹੋ ਕਿ ਪੁਲਿਸ ਅਫਸਰ ਨੂੰ ਡਾਊਨ ਕਰਨਾ ਇੱਕ ਕ੍ਰਾਈਮ ਹੈ
ਵੈਸੇ ਪਤਾ ਕੀ ਹੈ ਜੀ, ਲੋਕੀ ਜਿਹੜੇ ਜਿਹੜੇ ਸ਼ੋਅ ਬਿਜ਼ਨਸ ਦੇ ਵਿੱਚ ਹੁੰਦੇ ਨੇ, ਇਹ ਨਾ ਲੋਕਾਂ ਦੇ ਇਮੋਸ਼ਨਸ ਕੈਸ਼ ਕਰਦੇ ਨੇ। ਇਹ ਜਿਹੜੀ ਦੇਖੋ, ਜਦੋਂ ਆਪਾਂ ਕਹਿੰਦੇ ਵੀ ਮਾਂ ਬੱਚੇ ਨੂੰ ਲਾਡ ਲਾਡ ਬਣਾਉਂਦੀ ਹੈ, ਪਿਓ ਥੋੜ੍ਹਾ ਜਿਹਾ ਡਿਸਿਪਲਿਨ 'ਚ ਰੱਖਦਾ, ਤਾਂ ਜਿਹੜੀ ਵੀ ਏਜੰਸੀ ਡਿਸਿਪਲਿਨ 'ਚ ਰੱਖਦੀ ਹੈ ਜਾਂ ਤੁਹਾਨੂੰ ਕਹਿ ਲਓ ਕਿ ਮਾੜੇ ਕੰਮ ਤੋਂ ਰੋਕਦੀ ਹੈ, ਥੋੜ੍ਹੇ ਉਹਦੇ ਪ੍ਰਤੀ ਵੈਸੇ ਲੋਕਾਂ ਦੇ ਮਨ ਦੇ ਵਿੱਚ ਨਾ ਇੱਕ ਨੈਗੇਟਿਵ ਭਾਵਨਾ ਪੈਦਾ ਹੋ ਜਾਂਦੀ ਹੈ। ਤਾਂ ਜਦੋਂ ਤੁਸੀਂ ਨੈਗੇਟਿਵ ਭਾਵਨਾ ਦਿਖਾਉਂਦੇ ਹੋ, ਪੁਲਿਸ ਵਾਲੇ ਦੇ ਕੁੱਟ ਪੈਂਦੀ ਦਿਖਾਉਂਦੇ ਹੋ ਤੁਸੀਂ, ਥਾਣੇਦਾਰ, ਕਿਉਂਕਿ ਥਾਣੇਦਾਰ ਤੋਂ ਤੁਸੀਂ ਕੁੱਟ ਖਾਧੀ ਹੁੰਦੀ ਹੈ ਮਾੜੇ ਬੰਦਿਆਂ ਨੇ, ਤਾਂ ਜਦੋਂ ਥਾਣੇਦਾਰ ਦੇ ਕੁੱਟ ਪੈਂਦੀ ਦਿਖਾਉਂਦੇ ਹੋ ਤੁਸੀਂ ਉਹਦੇ, ਉਹ ਤੁਹਾਨੂੰ ਲੋਕੀ ਬਹੁਤ ਲਾਈਕ ਕਰਦੇ ਆ ਇਸ ਗੱਲ ਨੂੰ।
ਜੀ।
ਮਤਲਬ ਇਹ ਇਹ ਵੈਸੇ ਇੱਕ ਬਿਜ਼ਨਸ ਪ੍ਰੈਕਟਿਸ ਹੀ ਹੈ, ਅਦਰਵਾਈਜ਼ ਇਹਦੇ ਵਿੱਚ ਰਿਐਲਿਟੀ ਕੋਈ ਨਹੀਂ ਹੈ, ਹੋਣੀ ਨਹੀਂ ਚਾਹੀਦੀ
ਇਹ ਮੇਰੇ ਖਿਆਲ ਕਿ ਇਹ ਜਿਹੜਾ ਲੋਕ ਸ਼ੋਰ ਸ਼ਰਾਬਾ ਪਾਉਂਦੇ ਨੇ, ਪੁਲਿਸ ਦੇ ਨਾਲ ਆਰਗੂ ਕਰਦੇ ਨੇ, ਆਕੜਦੇ ਨੇ, ਕੁਝ ਪੋਲੀਟੀਕਲ ਪ੍ਰੈਸ਼ਰ ਹੇਠ ਆਣ ਕੇ ਜਿਹੜੇ ਫੈਮਿਲੀ ਪੋਲੀਟੀਕਲ ਦੇ ਮਤਲਬ ਪਰਿਵਾਰ ਦੇ ਲਾਗੇ ਹੁੰਦੀ ਹੈ, ਉਹ ਉਹਨਾਂ ਨਾਲ ਬਹੁਤ ਆਰਗੂ ਕਰਦੇ ਨੇ, ਸ਼ਰਾਬ ਪੀ ਕੇ ਕਈ ਵਾਰ ਪੰਗੇ ਵੀ ਲੈਂਦੇ ਨੇ ਔਰ ਇਹ ਇਹ ਸਭ ਕੁਝ ਬੰਦ ਹੋਣਾ ਚਾਹੀਦਾ।
ਜੀ।
ਇਹ ਮੰਨਣਾ ਪਊਗਾ ਕਿ ਸਾਡੇ ਲੋਕ ਅੱਜ ਤੋਂ ਦਸ ਸਾਲ ਪਹਿਲਾਂ ਜਦੋਂ ਸੋਸ਼ਲ ਮੀਡੀਆ ਨਹੀਂ ਸੀਗਾ ਤਾਂ ਉਦੋਂ ਲੋਕਾਂ ਦੇ ਵਿੱਚ ਅਤੇ ਪੁਲਿਸ ਦੇ ਵਿੱਚ ਕਾਫੀ ਦੂਰੀ ਬਣੀ ਹੋਈ ਸੀ। ਉਹ ਦੂਰੀ ਜਿਹੜੀ ਹੈ ਬਿਲਕੁਲ ਖਤਮ ਹੋ ਗਈ। ਲੋਕਾਂ ਦੇ ਵਿੱਚ ਡਰ ਭੈ ਇਸ ਵਰਦੀ ਦਾ ਤਕਰੀਬਨ ਜਿਹੜਾ ਆ ਉਹ ਨਾ ਮਾਤਰ ਖਤਮ ਹੀ ਕਰ ਦਿੱਤਾ ਆ। ਇਹ ਕੀਤਾ ਗਿਆ ਸੋਸ਼ਲ ਮੀਡੀਆ ਨੇ, ਇਹ ਮੰਨਣਾ ਪਊਗਾ ਜੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਹਰ ਗੱਲ ਹਰ ਗੱਲ ਰਿਕਾਰਡ ਹੁੰਦੀ ਹੈ। ਅੱਜ ਕੱਲ੍ਹ ਜੇ ਕੋਈ ਬੰਦਾ ਥਾਣੇਦਾਰ ਜਾਂਦਾ ਕਿਤੇ ਕਿਤੇ ਵੀ ਕੋਈ ਗਲਤੀ ਕਰਦਾ ਜੀ, ਉਹਦੀ ਗੱਲ ਉਹਦੀ ਗੱਲ ਹਰ ਜਗ੍ਹਾ ਰਿਕਾਰਡ ਹੋ ਜਾਂਦੀ ਹੈ। ਸੀ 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 ਟੀ ਵੀ ਹੈਗੇ, ਹਰ ਬੰਦੇ ਕੋਲ ਮੋਬਾਈਲ ਫੋਨ ਹੈਗਾ, ਨਾਲ ਦੀ ਨਾਲ ਰਿਕਾਰਡ ਕਰਦਾ। ਜਦੋਂ ਸਾਡੇ ਅਸੀਂ ਭਰਤੀ ਹੋਏ ਹਾਂ ਉਸ ਵੇਲੇ ਬਹੁਤਾ ਜ਼ਿਆਦਾ ਰਿਕਾਰਡਿੰਗ ਤਾਂ ਹੁੰਦੀ ਨਹੀਂ ਸੀ, ਫੋਨ ਫੋਨ ਚੱਲ ਪਏ ਸੀਗੇ, ਪਰ ਉਹਦੇ 'ਚ ਮਤਲਬ ਬਹੁਤ ਕਮੀਆਂ ਬੁਰਾਈਆਂ ਜਿਹੜੀਆਂ ਪੁਲਿਸ ਦੀਆਂ ਢੱਕੀਆਂ ਰਹਿੰਦੀਆਂ ਸੀਗੀਆਂ, ਲੀਕੇਜ ਘੱਟ ਹੁੰਦੀ ਸੀ, ਸਿਕਿਉਰਿਟੀ ਪਰਪਸ ਨਾਲ ਚੰਗਾ ਸੀ।
ਜੀ।
ਹੁਣ ਤਾਂ ਹੁਣ ਇਹਦਾ ਤੁਸੀਂ ਦੇਖੋ ਡਾਕਟਰ ਸਾਹਿਬ, ਜਦੋਂ ਕੋਰਟ ਦੇ ਵਿੱਚ ਕੋਈ ਕੇਸ ਜਾਂਦਾ, ਲੌਜੀਕਲ ਐਂਡ ਤਾਂ ਕੋਰਟ ਆ ਨਾ, ਮਤਲਬ ਪੁਲਿਸ ਨੇ ਕੇਸ ਬਣਾ ਕੇ ਕੋਰਟ 'ਚ ਪੇਸ਼ ਕਰਤਾ, ਅੱਗੇ ਕੋਰਟ ਨੇ ਸਜ਼ਾ ਕਰਨੀ ਹੈ। ਸਜ਼ਾ ਕਰਨ ਦੇ ਵੇਲੇ ਜਦੋਂ ਬਹਿਸ ਹੁੰਦੀ ਹੈ ਤਾਂ ਉਹ ਉਸ ਜਿਹੜਾ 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 ਕ੍ਰਿਮੀਨਲ ਬੰਦਾ ਹੁੰਦਾ ਉਹਦੇ ਕੋਲ ਪੈਂਤੀ ਸੌ ਰਿਕਾਰਡਿੰਗਸ ਹੁੰਦੀਆਂ ਜੀ, ਮੈਨੂੰ ਇੱਥੋਂ ਫੜਿਆ ਜੀ, ਇੱਥੋਂ ਫੜਿਆ, ਮੇਰੇ ਕੋਲ ਆਹ ਹੈਗਾ, ਮਤਲਬ ਉਹਦੇ ਕੋਲੇ ਆਪਣੇ ਆਪ ਨੂੰ ਬਚਾਉਣ ਲਈ ਬਹੁਤ ਕੁਝ ਹੁੰਦਾ। ਤੇ ਇਸ ਕਰਕੇ ਉਹਦੇ ਉਹ ਉਹਨੂੰ ਬਹੁਤ ਬੈਨੀਫਿਟ ਮਿਲਦਾ ਇਸ ਗੱਲ ਦਾ ਜਿਹੜੀ ਸੋਸ਼ਲ ਮੀਡੀਆ ਕਰਕੇ। ਤਾਂ ਉਦੋਂ ਪਹਿਲਾਂ ਇਹ ਨਹੀਂ ਸੀਗਾ, ਪਹਿਲਾਂ ਮਤਲਬ ਹੁਣ ਇਸ ਦਾ ਇੱਕ ਦੂਜਾ ਫਾਇਦਾ, ਦੂਜਾ ਪੱਖ ਵੀ ਹੈਗਾ ਕਿ ਪੁਲਿਸ ਜਿਹੜਾ ਐਗਜ਼ੈਗਰੇਸ਼ਨ ਨਹੀਂ ਕਰਦੀ, ਝੂਠੇ ਕੇਸ ਨਹੀਂ ਬਣਾਉਂਦੀ, ਕਿਉਂਕਿ ਉਹਨੂੰ ਪਤਾ ਵੀ ਹਰ ਜਗ੍ਹਾ ਹੁਣ ਜਿਵੇਂ ਰਿਕਾਰਡਿੰਗ ਹੋ ਰਹੀ ਹੈ। ਇਹ ਗੱਲ ਦਾ ਇਹ ਇਹ ਪਲੱਸ ਪੁਆਇੰਟ ਵੀ ਹੈ ਤੇ ਮਾਈਨਸ ਪੁਆਇੰਟ ਵੀ ਹੈਗਾ ਜੀ।
ਆਪ ਜੀ ਲੰਬਾ ਸਮਾਂ ਵੱਖ-ਵੱਖ ਅਹੁਦਿਆਂ ਉੱਤੇ ਪੰਜਾਬ ਪੁਲਿਸ ਵਿੱਚ ਤੈਨਾਤ ਰਹੇ ਤੇ ਐਸ ਪੀ ਵਜੋਂ ਸ਼ਾਨਦਾਰ ਸੇਵਾਵਾਂ ਨਿਭਾਈਆਂ ਨੇ।
ਜੀ
ਤੁਸੀਂ ਬਾਹਰਲੇ ਮੁਲਕਾਂ ਵਿੱਚ ਜਾ ਕੇ ਵੀ ਪੁਲਿਸ ਅਫਸਰ ਜਿਹੜੇ ਨੇ ਡਿਊਟੀ ਕਰਦੇ ਵੇਖੇ ਨੇ ਅਤੇ ਨਾਲ ਨਾਲ ਅਸੀਂ ਦੱਸੇ ਕਿ ਇਹ ਸੋਸ਼ਲ ਮੀਡੀਆ ਦਾ ਨਾਮ ਨਿਸ਼ਾਨ ਨਹੀਂ ਸੀ ਜਦੋਂ ਆਪ ਜੀ ਵੱਖ-ਵੱਖ ਸੇਵਾਵਾਂ ਤੇ ਸੀ, ਔਰ ਇਸ ਜੋ ਕੁਝ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਇੰਨੀ ਤਰੱਕੀ ਕਰ ਲਈ ਸੋਸ਼ਲ ਮੀਡੀਆ ਨੇ, ਹਰ ਚੀਜ਼ ਸੋਸ਼ਲ ਮੀਡੀਆ ਤੇ ਜੋ ਆਉਂਦੀ ਹੈ ਉਹਨੂੰ ਲੋਕ ਫੋਲੋ ਕਰਦੇ ਨੇ।
ਜੀ ਜੀ
ਮੈਂ ਹੈਰਾਨ ਹਾਂ ਇਸ ਚੀਜ਼ ਤੋਂ, ਔਰ ਚੰਗਾ ਮਾੜਾ ਕੁਝ ਵੀ ਹੈ, ਸੋਸ਼ਲ ਮੀਡੀਆ ਨੂੰ ਆਪਣਾ ਹੁਣ ਗੁਰੂ ਸਮਝਣ ਲੱਗ ਪਏ ਨੇ। ਸੋਸ਼ਲ ਮੀਡੀਆ ਜੋ ਆਉਂਦਾ ਉਹਨੂੰ ਲੋਕ ਜਿਹੜਾ ਹੈ ਉਹ ਸਭ ਸਮਝਦੇ ਨੇ। ਇੱਥੋਂ ਕਿ ਕਈ ਵਾਰੀ ਡਾਕਟਰਸ ਜਿਹੜੇ ਆ ਉਹ ਵੀ ਇਸ ਕੰਮ ਵਿੱਚ ਫੇਲ ਹੋ ਗਏ, ਜਿਨ੍ਹਾਂ ਨੇ ਕਿੰਨੇ ਸਾਲ ਡਾਕਟਰੀ ਕੀਤੀ ਆ, ਡਾਕਟਰ ਬਣੇ ਆ। ਤਾਂ ਅੱਜ ਕੱਲ੍ਹ ਲੋਕ ਫੇਸਬੁੱਕ ਉੱਪਰ ਕੋਈ ਨਾ ਕੋਈ ਐਸੀ ਚੀਜ਼ ਲਿਖਦੇ ਨੇ, ਜੇ ਤੁਹਾਡੇ ਪੇਟ ਵਿੱਚ ਖਰਾਬੀ ਹੈ ਜਾਂ ਤੁਹਾਨੂੰ ਕਬਜ਼ ਹੈ ਜਾਂ ਤੁਹਾਡੇ ਜੋੜਾਂ ਵਿੱਚ ਦਰਦ ਹੈ, ਆਹ ਆਹ ਚੀਜ਼ਾਂ ਰਗੜ ਕੇ ਖਾਓ, ਫਲਾਨਾ ਖਾਓ, ਲੋਕ ਫਟਾਫਟ ਉਹਨੂੰ ਫੋਲੋ ਕਰਨ ਲੱਗ ਪਏ ਨੇ। ਤੇ ਇਹਦੇ ਨਾਲ ਬਿਮਾਰੀਆਂ ਜਿਹੜੀਆਂ ਨੇ ਉਹ ਘਟਣ ਦੀ ਬਜਾਏ ਵੱਧ ਗਈਆਂ ਨੇ, ਕਿਉਂਕਿ ਕਿਸੇ ਨੂੰ ਕੋਈ ਪ੍ਰੋਬਲਮ ਆ, ਕਿਸੇ ਨੂੰ ਸਿੰਪਟਮਸ ਕਿਸੇ ਬਿਮਾਰੀ ਦੇ ਆ, ਕਿਸੇ ਨੂੰ ਸ਼ੂਗਰ ਦੇ ਨਾਲ ਬਲੱਡ ਪ੍ਰੈਸ਼ਰ ਜ਼ਿਆਦਾ ਹੈ, ਘੱਟ ਆ, ਜਾਂ ਕੋਲੇਸਟ੍ਰੋਲ ਹੈ, ਜਾਂ ਫਿਰ ਤੁਹਾਡੀ ਬਾਡੀ ਦੇ ਵਿੱਚ ਐਸਿਡ ਹੈ। ਸੋ ਸੋ ਮੈਨੀਆਂ ਪ੍ਰੋਬਲਮਸ ਜਿਹੜੀਆਂ ਨੇ ਇਹ ਸੋਸ਼ਲ ਮੀਡੀਆ ਦੇ ਕਰਕੇ ਵੀ ਲੋਕ ਸੋਸ਼ਲ ਮੀਡੀਆ ਨੂੰ ਦੇਖਿਆ ਜਾਏ ਬਹੁਤ ਜਲਦੀ ਫੋਲੋ ਕਰਦੇ ਨੇ ਔਰ ਹੋਰ ਚੰਗੀ ਗੱਲ ਨੂੰ ਫੋਲੋ ਕਰਨ ਜਾਂ ਨਾ ਕਰਨ। ਪਰ ਤੁਹਾਡਾ ਸਮਾਂ ਤੇ ਹੁਣ ਦੇ ਸਮੇਂ ਦੇ ਵਿੱਚ ਕੀ ਫਰਕ ਮਹਿਸੂਸ ਕਰ ਰਹੇ ਹੋ, ਤੁਹਾਡੀ ਕੀ ਕਲਮ ਲਿਖੇਗੀ ਆਉਣ ਵਾਲੇ ਦਿਨਾਂ ਵਿੱਚ?
ਦੇਖੋ ਜੀ, ਬਿਲਕੁਲ ਸੋਸ਼ਲ ਮੀਡੀਆ ਦਾ ਫਾਇਦਾ ਵੀ ਬਹੁਤ ਹੈ। ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਫਾਇਦਾ ਹੈਗਾ। ਸਾਡੇ ਵੇਲੇ ਜਦੋਂ ਪਹਿਲਾਂ ਜਦੋਂ ਬੰਦਾ ਬਿਲਕੁਲ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਹੁੰਦੀ ਸੀ ਪਹਿਲਾਂ ਕਿਸੇ ਵੇਲੇ, ਤੇ ਸਾਡੇ ਮੁਖਬਰ ਕੰਮ ਕਰਦੇ ਹੁੰਦੇ ਸੀ ਜਾਂ ਕੋਈ ਕਿਸੇ ਨੇ ਦੱਸਿਆ ਵੀ ਇੱਧਰ ਬੰਦਾ ਇੱਥੇ ਆ, ਕਿਸੇ ਨੂੰ ਫੜਨਾ ਹੁੰਦਾ ਸੀਗਾ। ਹੁਣ ਸਾਡੇ ਕੋਲ ਸੌ ਤਰੀਕੇ ਹੈਗੇ ਸਾਡੇ ਸੀ, ਮਤਲਬ ਅਸੀਂ ਟੈਕਨੀਕਲੀ ਸੋਸ਼ਲ ਮੀਡੀਆ ਹੀ ਕਹਿ ਲਓ ਤੁਸੀਂ, ਤੇ ਟੈਕਨੀਕਲ ਟੈਕਨੋਲੋਜੀ ਦਾ ਬੂਮ ਕਹਿ ਲਓ, ਕਿ ਉਹਦੇ ਨਾਲ ਅਸੀਂ ਕ੍ਰਿਮੀਨਲਸ ਨੂੰ ਫੜਨਾ ਬਹੁਤ ਸੌਖਾ ਵੀ ਹੋ ਗਿਆ ਤੇ ਇਸ ਨਾਲ ਇਹਦੇ ਨੁਕਸਾਨ ਵੀ ਹੈਗੇ ਆ।
ਜੀ।
ਕ੍ਰਿਮੀਨਲ ਜਿਹੜੇ ਬਹੁਤ ਜ਼ਿਆਦਾ ਅੱਗੇ ਸਾਡੇ ਤੋਂ ਐਡਵਾਂਸ ਵੀ ਹੋ ਗਏ ਪੁਲਿਸ ਤੋਂ, ਤੇ ਪੁਲਿਸ ਦੇ ਤਾਂ ਰਿਸੋਰਸਿਸ ਬਹੁਤ ਲਿਮਟਿਡ ਨੇ ਜੀ, ਉਹਨਾਂ ਨੂੰ ਨੌਲੇਜ ਬਹੁਤ ਲਿਮਟਿਡ ਹੈ ਤੇ ਉਹਨਾਂ ਉਹਨਾਂ ਦੀ ਕੁਆਲੀਫਿਕੇਸ਼ਨ ਸਾਡੀ ਪੁਲਿਸ ਦੀ ਬਹੁਤ ਲਿਮਟਿਡ ਹੈ, ਪਰ ਜਿਹੜੇ ਕ੍ਰਿਮੀਨਲਸ ਹੈਗੇ ਆ ਉਹ ਤਾਂ ਬਹੁਤ ਐਕਸਪਰਟ ਨੇ। ਸੋ ਸੋਸ਼ਲ ਮੀਡੀਆ ਦਾ ਨੁਕਸਾਨ ਵੀ ਹੈ ਜੀ, ਫਾਇਦਾ ਵੀ ਹੈ ਬਹੁਤ, ਮਤਲਬ ਫਾਇਦਾ ਵੀ ਹੈਗਾ। ਸਾਡੇ ਵੇਲੇ ਜਦੋਂ ਸੋਸ਼ਲ ਮੀਡੀਆ ਹੁੰਦਾ ਨਹੀਂ ਸੀਗਾ, ਜਦੋਂ ਮਰਜ਼ੀ ਬੰਦੇ ਨੂੰ ਫੜ ਲੈਂਦੇ ਫੜ ਲੈਂਦੇ ਸੀਗੇ, ਦੋ ਦੋ ਚਾਰ ਚਾਰ ਦਿਨਾਂ ਬਾਅਦ ਗ੍ਰਿਫਤਾਰੀ ਬਾਅਦ 'ਚ ਪਾਉਂਦੇ ਹੁੰਦੇ ਸੀਗੇ। ਪੂਰਾ ਜਿਵੇਂ ਪੰਜਾਬੀ 'ਚ ਕਹਿੰਦੇ ਨੇ ਉਹਨੂੰ ਉਹਨੂੰ ਤੋਤੇ ਨੂੰ ਹਰ ਗੱਲ ਨਿਕਲ ਆਉਂਦੀ ਸੀ ਉਹਦੇ ਵਿੱਚੋਂ। ਹੁਣ ਤਾਂ ਇਹ ਵੀ ਹਰ ਜਗ੍ਹਾ ਵੀ ਆਰ ਬੀਇੰਗ ਰਿਕਾਰਡਡ, ਤੇ ਤੁਹਾਨੂੰ ਇਮੀਡੀਏਟਲੀ ਵਿਦ the time ਦੇ ਨਾਲ ਚੱਲਣਾ ਹੀ ਪੈਣਾ। ਉਵੇਂ ਜਿਵੇਂ ਤੁਹਾਡੇ ਵੈਸਟਰਨ ਕੰਟਰੀ 'ਚ ਹੁੰਦਾ, ਤੁਹਾਡੀ ਕੰਟਰੀ 'ਚ ਹੁੰਦਾ ਕਿ ਉਹ ਕੋਈ ਮੈਨੀਪੂਲੇਸ਼ਨ ਬਿਲਕੁਲ ਨਹੀਂ ਹੁੰਦੀ, ਉਹ ਖਤਮ ਹੋ ਗਈ। ਇਸ ਗੱਲ ਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈ।
ਅੱਛਾ, ਇੱਕ ਲਾਸਟ ਕੁਐਸਚਨ ਸਿੱਧੂ ਸਾਹਿਬ, ਆਪ ਨੂੰ ਐਗਰੀ ਕਰਨਾ ਪਊਗਾ।
ਜੀ।
ਸੋਸ਼ਲ ਮੀਡੀਆ ਨੇ ਵੱਖ-ਵੱਖ ਸਮੇਂ ਤੇ ਤਰੱਕੀ ਕੀਤੀ ਔਰ ਪੁਲਿਸ ਡਿਪਾਰਟਮੈਂਟ ਹੀ ਨਹੀਂ ਬਲਕਿ ਹੋਰ ਬਹੁਤ ਸਾਰੇ ਡਿਪਾਰਟਮੈਂਟਾਂ ਦੇ ਵਿੱਚ ਸੋਸ਼ਲ ਮੀਡੀਆ ਨੇ ਆਣ ਕੇ ਦੂਰੀਆਂ ਨੂੰ ਖਤਮ ਕੀਤਾ ਔਰ ਇੱਕ ਦੂਜੇ ਦੇ ਲਾਗੇ ਲੈ ਕੇ ਆਏ।
ਜੀ
ਖਬਰਾਂ ਜਿਹੜੀਆਂ ਕਿ ਛਪ ਕੇ ਕਈ ਦਿਨਾਂ ਬਾਅਦ ਪਹੁੰਚਦੇ ਸੀ, ਕਈ ਘੰਟੇ ਲੱਗਦੇ ਸੀ, ਉਹ ਮਿੰਟਾਂ ਸਕਿੰਟਾਂ ਵਿੱਚ ਹਾਲੇ PUNJAB ਵਿੱਚ ਸੋਸ਼ਲ ਮੀਡੀਆ ਤੇ ਨਹੀਂ ਪਾਈ ਤੇ ਜਦ ਕਿ ਗੁਆਂਢ 'ਚ ਨਹੀਂ ਪਾਈ, ਔਰ ਮਿੰਟਾਂ ਸਕਿੰਟਾਂ ਵਿੱਚ ਇਹ ਦੁਨੀਆ ਵਿੱਚ ਇਹ ਖਬਰ ਜਿਹੜੀ ਹੈ ਚੰਗੀ ਮਾੜੀ ਜਿਹੜੀ ਹੈ ਪਹੁੰਚ ਜਾਂਦੀ ਹੈ। ਔਰ ਡਿਪੈਂਡ ਕਰਦਾ ਕਿ ਮਾੜੀ ਖਬਰ ਹੈ ਚੰਗੀ ਖਬਰ ਹੈ, ਉਹ ਡਿਫਰੈਂਟ ਇਸ਼ੂ ਹੈ ਔਰ ਕਿਸ ਹੱਦ ਕਿਸ ਹੱਦ ਤੱਕ ਸੱਚ ਖਬਰ ਹੈ।
ਜੀ ਜੀ ਹਾਂਜੀ
ਸਵਾਲ ਇਹ ਪੈਦਾ ਹੁੰਦਾ ਹੁਣ ਜਿਹੜੀ ਏ ਆਈ ਆਈ ਏ ਆਈ ਆ, ਹਾਂਜੀ, ਇਹਨੇ ਇੱਕ ਹੋਰ ਪੰਗਾ ਖੜਾ ਕਰ ਦਿੱਤਾ।
ਜੀ
ਇਹਨੇ ਬਹੁਤ ਜ਼ਿਆਦਾ ਦੇਖਿਆ ਜਾਵੇ ਕਿ ਪੁਲਿਸ ਡਿਪਾਰਟਮੈਂਟ ਦੀ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਵੱਡਾ ਦੇਖਿਆ ਜਾਵੇ ਕਿ ਮੈਂ ਹੁਣ ਕਿਹੜਾ ਸ਼ਬਦ ਵਰਤਾਂ, ਮੈਂ ਇਹ ਵਰਤ ਸਕਦਾ ਕਿ ਇਸ ਏ ਆਈ ਨੇ ਇਨਵੈਸਟੀਗੇਸ਼ਨ ਜਦੋਂ ਤੁਸੀਂ ਇੰਟਰੋਗੇਟ ਕਰਦੇ ਹੋ ਕਿਸੇ ਵੀ ਚੀਜ਼ ਨੂੰ, ਪੁਲਿਸ ਡਿਪਾਰਟਮੈਂਟ ਦਾ ਆਪਣਾ ਇੱਕ ਫਾਰਮੂਲਾ ਆ, ਉਹਦੇ ਮੁਤਾਬਕ ਜਿਹੜਾ ਆ ਅਪਰਾਧੀ ਉਹਨੂੰ ਅਰੈਸਟ ਕਰਨਾ ਆ, ਉਹਨੂੰ ਫੜਨਾ ਆ, ਜਾਂ ਇਨਵੈਸਟੀਗੇਟ ਕਰਨਾ ਆ, ਉਹਦੇ ਵਿੱਚ ਬਹੁਤ ਸਾਰਾ ਕਨਫਿਊਜ਼ ਵੀ ਕਰ ਦਿੱਤਾ ਆ ਇਸ ਏ ਆਈ ਸਿਸਟਮ ਨੇ।
ਜੀ ਜੀ
ਕੀ ਖਿਆਲ?
ਨਹੀਂ, ਬਿਲਕੁਲ ਜੀ ਬਿਲਕੁਲ। ਏ ਆਈ ਨੂੰ ਦੇਖੋ, ਏ ਆਈ ਤਾਂ ਇਹ ਹਿਊਮਨ ਕੰਟਰੋਲਡ ਹੈ, ਇਹਨੂੰ ਜਿਵੇਂ ਮਰਜ਼ੀ ਯੂਜ਼ ਕਰ ਲਓ। ਜਿਹੜੇ ਕ੍ਰਿਮੀਨਲ ਹੈ ਉਹ ਇਹਨੂੰ ਇਸ ਤਰ੍ਹਾਂ ਯੂਜ਼ ਕਰਦੇ ਆ, ਮਤਲਬ ਭੰਬਲ ਭੂਸੇ ਪਾਉਣ ਲਈ, ਪੁਲਿਸ ਨੂੰ ਮਿਸਲੀਡ ਕਰਨ ਲਈ। ਬਹੁਤ ਚੀਜ਼ਾਂ ਏ ਆਈ ਦੀਆਂ ਇੱਦਾਂ ਦੀਆਂ ਹੈਗੀਆਂ, ਪਰ ਇਹਨੂੰ ਇਹਦਾ ਪੋਜ਼ੀਟਿਵ ਯੂਜ਼ ਪੁਲਿਸ ਵਾਸਤੇ ਵੀ ਹੈਗਾ ਜੀ ਇਹ ਏ ਆਈ ਦਾ। ਸੋ ਇਹ ਬੋਥ ਵੇਜ਼ ਹੈਗਾ ਜੀ ਇਹ ਏ ਆਈ। ਵੈਸੇ ਦੂਜੀ ਗੱਲ ਇਹ ਹੈ ਕਿ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕੋਈ ਇਮੀਡੀਏਟਲੀ ਪਤਾ ਲੱਗ ਜਾਂਦਾ, ਇਹ ਜੇ ਆਪਾਂ ਓਵਰਆਲ ਹਿਊਮਨ ਕਾਈਂਡ ਨੂੰ ਦੇਖੀਏ ਤਾਂ ਜ਼ਰੂਰੀ ਨਹੀਂ ਕਿ ਹਰ ਗੱਲ ਦਾ ਆਪਾਂ ਨੂੰ ਇਮੀਡੀਏਟਲੀ ਪਤਾ ਲੱਗੇ, ਤਾਂ ਆਪਾਂ ਇਹ ਇਹ ਆਪਣੇ ਲਈ ਬੈਨੀਫੀਸ਼ੀਅਲ ਵੀ ਨਹੀਂ ਹੈਗਾ ਕਿ ਹਰ ਗੱਲ ਇਮੀਡੀਏਟਲੀ ਆਪਣੇ ਕੋਲ ਪਹੁੰਚੇ, ਹੈ ਨਾ ਜੀ, ਕਿਉਂਕਿ ਆਪਣਾ ਹਿਊਮਨ ਮਾਈਂਡ ਹੈ, ਇਹਨੂੰ ਇਹਨੂੰ ਕਹਿ ਲਓ ਕਿ ਅਲੂਫਨੈਸ ਦੀ ਵੀ ਲੋੜ ਹੈਗੀ ਹੈ ਕਿ ਜਿੱਥੇ ਕੋਈ ਵੀ ਖਬਰ ਨਾ ਪਹੁੰਚੀ ਉਹ ਵੀ ਜਿਹੜੀ ਚੰਗੀ ਹੈ, ਕਿਉਂਕਿ ਤੁਹਾਡਾ ਫੀਲਡ ਹੈ, ਤੁਹਾਨੂੰ ਲੱਗਦਾ ਕਿ ਹਰ ਗੱਲ ਮੇਰੇ ਲਈ ਇਮੀਡੀਏਟਲੀ ਪਹੁੰਚਣੀ ਚਾਹੀਦੀ ਹੈ, ਤਾਂ ਤੁਹਾਡੇ ਲਈ ਇਹ ਵੀ ਤੁਹਾਡੇ ਲਈ ਏ ਆਈ ਬੈਨੀਫੀਸ਼ੀਅਲ ਹੈ।
ਹੂੰ
ਪਰ ਜੇ ਮੈਂ ਕਹਾਂ ਕਿ ਮੈਨੂੰ ਮੈਂ ਕਹਿੰਦਾ ਮੈਨੂੰ ਕਿਸੇ ਖਬਰ ਦੀ ਲੋੜ ਹੀ ਨਹੀਂ, ਮੈਂ ਆਪਣਾ ਆਪਣੀ ਲਾਈਫ ਵਧੀਆ ਇੱਕ ਆਪਣੇ ਕੰਫਰਟ ਜ਼ੋਨ 'ਚ ਜਿਉ ਰਿਹਾ ਤੇ ਮੈਨੂੰ ਉਨੀ ਕੁ ਲੋੜ ਹੈ ਜਿੰਨੀ ਕੁ ਮੈਨੂੰ ਉਨੀ ਕੁ ਏ ਆਈ ਨੂੰ ਮੈਂ ਲਵਾਂ। ਏ ਆਈ ਨੂੰ ਮਾਸਟਰ ਕਰਨ ਦੀ ਲੋੜ ਹੈ, ਇਹਦੇ ਇਹਨੂੰ ਇਹਦਾ ਗੁਲਾਮ ਬਣਨ ਦੀ ਲੋੜ ਨਹੀਂ ਹੈਗੀ ਏ ਆਈ ਵਾਸਤੇ।
ਜੀ, ਮਤਲਬ ਇਹਦੀ ਐਡਿਕਸ਼ਨ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਜਿਸ ਤਰ੍ਹਾਂ ਨਸ਼ਾ ਜਿਹੜਾ ਆ।
ਨਹੀਂ, ਬਿਲਕੁਲ ਜੀ ਬਿਲਕੁਲ, ਐਡਿਕਸ਼ਨ ਤਾਂ ਹਰ ਚੀਜ਼ ਦੀ ਮਾੜੀ ਹੈ, ਪਰ ਏ ਆਈ ਦੀ ਐਡਿਕਸ਼ਨ ਤਾਂ ਬਿਲਕੁਲ ਹੀ ਬਹੁਤ ਹੀ ਮਾੜੀ ਹੈ। ਸੋ ਇਹ ਹਰ ਬੰਦੇ ਦਾ ਆਪਣਾ ਆਪਣਾ ਇੱਕ ਡਿਫਰੈਂਟ ਲਾਈਫ ਸਟਾਈਲ ਹੈ ਜੀ, ਉਹਦੇ ਹਿਸਾਬ ਨਾਲ ਉਹਨੂੰ ਉਹ ਜਿੰਨਾ ਕੁ ਉਹਨੂੰ ਲੋੜ ਹੈਗਾ ਏ ਆਈ ਓਨਾ ਕੁ ਯੂਜ਼ ਕਰੇ ਉਹ, ਉਸ ਤੋਂ ਬਾਅਦ ਜ਼ਿਆਦਾ ਇਸ ਵੜਨ ਦੀ ਲੋੜ ਵੀ ਨਹੀਂ ਹੈ।
ਮੈਂ ਵੇਖਿਆ ਕਿ ਏ ਆਈ ਦੇ ਸਹਾਰੇ ਲੋਕ ਜਿਹੜੇ ਆਪਣੇ ਏ ਐਸ ਆਈ ਆ ਜਾਂ ਕਾਂਸਟੇਬਲ ਆ, ਉਹ ਸਬ ਇੰਸਪੈਕਟਰ ਜਾਂ ਫਿਰ ਉਹ ਦੇਖਿਆ ਜਾਵੇ ਕਿ ਇੰਸਪੈਕਟਰ ਸਟਾਰ ਲਾ ਕੇ ਏ ਆਈ ਜਿਹੜਾ ਆ ਉਹਨਾਂ ਨੂੰ ਬਣਾ ਦਿੰਦਾ ਆ।
ਜੀ।
ਸੋ ਇਹ ਸਾਰਾ ਕੁਝ ਭੁਲੇਖੇ ਵਿੱਚ ਵੀ ਏ ਆਈ ਪਾਉਂਦਾ ਆ, ਇਹ ਵੀ ਸਾਨੂੰ ਮੰਨਣਾ ਪਊਗਾ।
ਉਹ ਵੈਸੇ ਬਾਕੀ ਸਾਹਿਬ ਇਹ ਤਾਂ ਨੈਚੁਰਲੀ ਇਹ ਤਾਂ ਆਪਣੇ ਆਪ ਨੂੰ ਭੁਲੇਖਾ ਦੇਣ ਵਾਲੀ ਗੱਲ ਹੈ, ਸਾਰੀ ਦੁਨੀਆ ਨੂੰ ਪਤਾ ਹੁੰਦਾ ਮੈਂ ਕੀ ਹਾਂ, ਮੈਂ ਮੈਂ ਆਪਣੀ ਜੌਬ ਕੀਤੀ ਹੈ, ਮੇਰੇ ਬਾਰੇ ਮੇਰਾ ਪ੍ਰੋਫਾਈਲ ਹਰ ਬੰਦੇ ਨੂੰ PUNJAB ਦੇ ਵਿੱਚ ਪਤਾ ਇਕੱਲੇ ਇਕੱਲੇ ਨੂੰ ਇਹ ਬੰਦਾ ਕਿੱਦਾਂ ਦਾ ਅਫਸਰ ਸੀਗਾ।
ਹੂੰ ਹੂੰ ਹੂੰ
ਜੇ ਮੈਂ ਹੁਣ ਆਪਣੇ ਆਪ ਨੂੰ ਡੀ I ਜੀ ਬਣਾ ਲਵਾਂ ਤਾਂ ਨੈਚੁਰਲੀ ਉਹ ਮੈਂ ਉਹਦੇ 'ਚ ਮੇਰੀ ਮੇਰੀ ਪਰਸਨੈਲਿਟੀ ਘਟੂਗੀ ਹੈ।
ਇਸ ਇੱਕ ਚਲੋ ਆਪਣੇ ਮਨ ਨੂੰ ਕਹਿੰਦਾ ਦਿਲ ਕੇ ਬਹਿਲਾਨੇ ਕੋ ਗਾਲਿਬ ਜਾਂ ਖਿਆਲ ਅੱਛਾ ਹੈ, ਚਲੋ ਆਪਣਾ ਦਿਲ ਬਹਿਲਾ ਲੈਂਦੇ ਲੋਕ, ਇਹਦੇ ਨਾਲ ਚੰਗੀ ਗੱਲ ਹੈ ਜੀ।
ਜੀ। ਹਾਂਜੀ ਸਰ ਸਾਹਿਬ, ਅੱਜ ਕੱਲ੍ਹ ਫਿਰ ਆਪ ਜੀ ਦੀ ਜਿਹੜੀ ਹੌਬੀ ਬਰਕਰਾਰ ਹੈ, ਆਪਣੀ ਕਲਮ ਹਰਕਤ ਕਰ ਰਹੀ ਹੈ ਰੋਜ਼ਾਨਾ?
ਹੂੰ ਸਰ ਮੈਂ ਹਾਂਜੀ ਜੀ ਜੀ ਮੈਂ ਤੁਹਾਡੀ ਕਿਰਪਾ ਜੀ ਬਹੁਤ ਵਧੀਆ, ਮੈਂ ਅੱਜ ਕੱਲ੍ਹ ਲਿਖ ਰਿਹਾ ਜੀ, ਪੜ੍ਹ ਰਿਹਾ ਬਹੁਤ। ਮੈਂ ਬਹੁਤ ਮੈਂ ਨਾ ਬਹੁਤ ਮੈਨੂੰ ਸ਼ੌਕ ਸੀਗਾ ਜੀ, ਜਦੋਂ ਮੈਂ ਚੰਡੀਗੜ੍ਹ ਸਾਡੀ ਮੀਟਿੰਗ ਹੁੰਦੀ ਸੀਗੀ ਤੇ ਸਾਡੇ ਮੇਰੇ ਦੋਸਤਾਂ ਜਿਵੇਂ ਮੀਟਿੰਗ ਤੋਂ ਬਾਅਦ ਕਈ ਕੋਈ ਕਿਤੇ ਦਾਰੂ ਪੀਣ ਚਲਾ ਗਿਆ, ਕੋਈ ਕਿਤੇ ਚਲਾ ਗਿਆ। ਮੇਰੀ ਦੋ ਹੀ ਸੀਗੀਆਂ, ਮੈਂ ਆਪਣੀਆਂ ਸਤਾਰਾਂ ਚੋਂ ਮੈਨੂੰ ਆਪ ਹੁੰਦੀ ਕਿਤਾਬ ਸੀਡੀਆਂ ਹੁੰਦੀਆਂ ਸੀ ਜਾਂ ਉਦੋਂ ਗਜ਼ਲਾਂ ਦੀ ਮੈਨੂੰ ਬਹੁਤ ਸ਼ੌਕ ਸੀਗਾ ਜੀ, ਮੈਂ ਲੈਂਦਾ ਸੀ, ਖਰੀਦਦਾ ਸੀਗਾ। ਉਹਦੇ ਬਾਅਦ ਪੰਜਾਬ ਬੁੱਕ ਸੈਂਟਰ 'ਤੇ ਜਾ ਕੇ ਮੈਂ ਕਿਤਾਬਾਂ ਖਰੀਦਦਾ ਸੀਗਾ ਤੇ ਲੋਕੀ ਕਹਿੰਦੇ ਵੀ ਡੀ ਐਸ ਪੀ ਦੀ ਵਰਦੀ ਜਾਂ ਐਸ ਪੀ ਦੀ ਵਰਦੀ ਲੋਕ ਬੰਦਾ ਜਾਂ ਕਿਤਾਬਾਂ ਦੀ ਦੁਕਾਨ 'ਤੇ ਫਿਰਦਾ, ਬੜਾ ਬੜਾ ਔਡ ਜਿਹਾ ਲੱਗਦਾ ਹੁੰਦਾ ਸੀ ਲੋਕਾਂ ਨੂੰ।
ਹੂੰ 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 ਹੂੰ
ਤੇ ਪਰ ਮੈਂ ਉਦੋਂ ਕਿਤਾਬਾਂ ਬਹੁਤ ਖਰੀਦੀਆਂ, ਮੈਂ ਬਹੁਤ ਕਿਤਾਬਾਂ ਪੜ੍ਹੀਆਂ ਵੀ, ਪਰ ਹੁਣ ਦੁਬਾਰਾ ਉਹ ਕਿਤਾਬਾਂ ਮੇਰਾ ਸਟੇਟ ਆਫ ਮਾਈਂਡ ਨਹੀਂ ਸੀ ਪੜ੍ਹਨ ਦਾ ਉਸ ਵੇਲੇ, ਕਿਉਂਕਿ ਮੇਰੇ ਦਿਮਾਗ 'ਚ ਕੁਛ ਹੋਰ ਘੁੰਮ ਰਿਹਾ ਹੁੰਦਾ ਸੀ। ਪੜ੍ਹ ਤਾਂ ਮੈਂ ਲੈਂਦਾ ਸੀਗਾ, ਪੜ੍ਹ ਤਾਂ ਮੈਂ ਆਮ ਐਨ ਐਵਿਡ ਰੀਡਰ, ਪਰ ਮੇਰੇ ਦਿਮਾਗ 'ਚ ਉਹ ਗੱਲ ਵੜਦੀ ਨਹੀਂ ਸੀ।
ਜੀ।
ਪਰ ਹੁਣ ਮੈਂ ਉਹ ਸਾਰੀਆਂ ਕਿਤਾਬਾਂ ਦੁਬਾਰਾ ਪੜ੍ਹ ਰਿਹਾ, ਮਾਸਟਰਪੀਸ ਜਿਹੜੇ ਮੈਂ ਖਰੀਦੇ ਉਸ ਤੋਂ।
ਹੂੰ ਹੂੰ
ਹੁਣ ਉਹ ਡਿਫਰੈਂਟ ਇੱਕ ਸਟੇਟ ਆਫ ਮਾਈਂਡ ਨਾਲ ਪੜ੍ਹ ਰਿਹਾ, ਕਿਉਂਕਿ ਪੜ੍ਹਨ ਵੇਲੇ ਤੁਹਾਡੀ ਜਿਹੜੀ ਸਟੇਟ ਆਫ ਮਾਈਂਡ ਹੈ, ਪੜ੍ਹਨ ਦੇ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ।
ਹੂੰ
ਇੱਕ ਪਹਿਲਾਂ ਤੁਹਾਡਾ ਕੀ ਕਹਿੰਦੇ ਨੇ ਲਿਟਰੇਚਰ ਦੀ ਚੋਣ ਬਹੁਤ ਜ਼ਰੂਰੀ ਹੈ, ਦੂਜਾ ਸਟੇਟ ਆਫ ਮਾਈਂਡ ਪੜ੍ਹਨ ਦੀ ਬਹੁਤ ਜ਼ਰੂਰੀ ਹੈ।
ਜੀ। ਹੂੰ ਹੂੰ ਸਿੱਧੂ ਸਾਹਿਬ, ਹਰ ਇੱਕ ਵਿਅਕਤੀ ਨੂੰ ਆਪੋ ਆਪਣਾ ਸ਼ੌਕ ਹੈ, ਆਪੋ ਆਪਣਾ ਦੇਖਿਆ ਜਾਵੇ ਕਿ ਹੌਬੀ ਹੈ ਅਤੇ ਜਿਹੜੀ ਐਡਿਕਸ਼ਨ ਹੈ ਉਹ ਬਹੁਤ ਮਾੜੀ ਹੈ।
ਸੋ ਮੈਂ ਬਹੁਤ ਇੰਜੋਏ ਕਰਦਾ ਜੀ।
ਸੋ ਜਿਹੜੀ ਤੁਹਾਨੂੰ ਐਡਿਕਸ਼ਨ ਹੈ ਇਹ ਕੋਈ ਮਾੜੀ ਨਹੀਂ ਹੈ, ਤੁਹਾਨੂੰ ਕਿਤਾਬਾਂ ਖਰੀਦਣ ਦੀ, ਕਿਤਾਬਾਂ ਪੜ੍ਹਨ ਦੀ ਵਾਰ-ਵਾਰ।
ਨਹੀਂ ਹਾਂ, ਇਹ ਪੋਸੀਬਿਲਿਟੀ ਹੈ।
ਹਾਂਜੀ, ਇਹ this is positive ਜਿਹੜੀ addiction. Good luck for your future. ਔਰ ਮੈਨੂੰ ਬੜਾ ਚੰਗਾ ਲੱਗਾ, ਮੈਨੂੰ ਯਾਦ ਆਇਆ ਕਿ ਆਪ ਜੀ ਦੀ ਕੈਨੇਡਾ ਫੇਰੀ ਦੌਰਾਨ ਮੇਰੇ ਖਿਆਲ ਕਿ ਆਪਾਂ ਇੱਕ ਵਾਰੀ ਚਾਹ ਦਾ ਪਿਆਲਾ ਵੀ ਸਾਂਝਾ ਕਰ ਚੁੱਕੇ ਹਾਂ। ਜੀ
Thank you, thank you ਬਾਈ ਸਾਹਿਬ। ਮੇਰਾ ਇੱਕ ਆਰ ਬਾਈ PUNJAB ਚੈਨਲ ਤੇ ਮੈਂ ਤੁਹਾਡੇ ਥਰੂ ਹੈਗਾ, ਸਾਡਾ ਇੱਕ ਬੜਾ ਫਨੀ ਜਿਹਾ ਹਾਸੇ ਮਜ਼ਾਕ ਵਾਲਾ ਸਾਡਾ ਜਿਹੜਾ ਮੈਂ ਆਰ ਬਾਈ PUNJAB ਤੇ ਸਾਡਾ ਇੱਕ ਨਾ ਪੋਡਕਾਸਟ ਹੈਗਾ, ਤੁਹਾਡੇ ਸਰੋਤਿਆਂ ਨੂੰ ਮੈਂ ਜ਼ਰੂਰ ਕਹਾਂਗਾ ਜ਼ਰੂਰ ਦੇਖੋ ਜੀ, ਉਹ ਬੜਾ ਲਾਈਟ ਦੀਆਂ ਗੱਲਾਂ ਨੇ, ਹਾਸੇ ਮਜ਼ਾਕ ਵਾਲੀਆਂ, ਤੇ ਉਹ ਬਹੁਤ ਲੋਕੀ ਲਾਈਕ ਕਰਦੇ, ਤੁਹਾਨੂੰ ਚੰਗਾ ਲੱਗੇਗਾ
ਜੀ ਜੀ। ਇਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਹੈ ਜੀ। ਜ਼ਿੰਦਗੀ ਵਿੱਚ ਸਟ੍ਰੈਸ ਭਰੀ ਲਾਈਫ ਹੈ ਲੋਕਾਂ ਦੀ, ਕਿਸੇ ਵੀ ਕਿੱਤੇ ਨਾਲ ਜੁੜੇ ਹੋਏ ਨੇ ਬੰਦੇ ਔਰ ਜ਼ਿੰਮੇਵਾਰੀ ਜਿਹੜੇ ਕੰਮ ਕਰਦੇ ਨੇ ਉਹ ਵੀ ਉਹਨਾਂ ਨੂੰ ਬੜੀ ਸਟ੍ਰੈਸ ਹੈ, ਔਰ ਜ਼ਿੰਮੇਵਾਰੀ ਬੰਦਾ ਨਿਭਾਊਗਾ ਤਾਂ ਉਹਦੇ ਆਲੇ ਦੁਆਲੇ ਸਟ੍ਰੈਸ ਵੀ ਜ਼ਰੂਰ ਘੁੰਮੇਗੀ, ਉਹਦੀ ਰਿਸਪੌਂਸਿਬਿਲਟੀ ਜਿਹੜੀ ਹੈ ਉਹਨੂੰ ਸਟ੍ਰੈਸ ਕ੍ਰੀਏਟ ਕਰਦੀ ਹੈ। ਤਾਂ ਅਸੀਂ ਫਿਰ ਇਸ ਫੀਲਡ ਵਿੱਚ ਲੋਕ ਹਾਂ, ਅਸੀਂ ਉਹਨਾਂ ਦੇ ਸਟ੍ਰੈਸ ਨੂੰ ਦੂਰ ਕਰਦੇ ਹਾਂ।
ਜੀ।
ਸੋ ਅਸੀਂ ਵੀ ਖੁਦ ਜਦੋਂ ਸਟ੍ਰੈਸ ਨੂੰ ਦੂਰ ਕਰਦੇ ਹਾਂ, ਹਸਾਉਂਦੇ ਹਾਂ, ਤਾਂ ਖੁਦ ਆਪ ਆਪਣੇ ਆਪ ਨੂੰ ਉਸ ਫਾਰਮੈਟ ਵਿੱਚ ਲੈ ਕੇ ਜਾਂਦੇ ਹਾਂ। ਆਪਣੇ ਆਪ ਨੂੰ ਅਸੀਂ ਪਹਿਲਾਂ ਇੱਕ ਉਸ ਤਰ੍ਹਾਂ ਆਪਣੀ ਬਾਡੀ ਲੈਂਗੁਏਜ ਜਿਹੜੀ ਹੈ ਉਹ ਤਿਆਰ ਕਰਦੇ ਹਾਂ ਕਿ ਕਿਵੇਂ ਕਿਸ ਤਰ੍ਹਾਂ ਲੋਕਾਂ ਨੂੰ ਹਸਾਉਣਾ ਆ। ਔਰ ਕਿਉਂਕਿ ਟੀ ਵੀ ਆ, ਇਹ ਰੇਡੀਓ ਨਹੀਂ ਹੈ, ਇਹ ਵਿਜ਼ੀਬਲ ਹੈ, ਵਿਜ਼ੀਬਿਲਟੀ ਹੈ, ਤੁਸੀਂ ਸਾਨੂੰ ਵੇਖਦੇ ਹੋ, ਵੇਖ ਕੇ ਲੋਕ ਹੱਸਦੇ ਆ। ਲੋਕਾਂ ਨੂੰ ਹਸਾਉਣ ਵਾਸਤੇ ਸਾਨੂੰ ਕਿਸੇ ਨਾ ਕਿਸੇ ਐਂਗਲ ਤੋਂ ਆਪਣਾ ਸਿਰ, ਆਪਣਾ ਹੱਥ ਪੈਰ ਜਿਹੜਾ ਆ, ਉਹ ਬਾਡੀ ਦਾ ਕੋਈ ਨਾ ਕੋਈ ਹਿੱਸਾ ਜਿਹੜਾ ਆ ਉਹ ਟੇਢਾ ਜਾਂ ਫਿਰ ਹਸਾਉਣ ਵਾਲਾ ਕਿਸੇ ਵੀ ਐਂਗਲ ਤੋਂ ਕਰਨਾ ਪੈਂਦਾ। ਤੁਹਾਨੂੰ ਪਤਾ ਹੀ ਆ ਕਿ ਹਰ ਤਰ੍ਹਾਂ ਦਾ ਰੰਗ ਹੈ ਦੁਨੀਆ ਦਾ ਅਤੇ ਹਰ ਤਰ੍ਹਾਂ ਦਾ ਸੁਭਾਅ ਆ ਹਰ ਇੱਕ ਵਿਅਕਤੀ ਦਾ, ਔਰ ਜਿਹੜਾ ਚੋਰ ਚੋਰੀਆਂ ਕਰਦਾ ਹੈ ਉਹਦਾ ਆਪੋ ਆਪਣਾ ਦੇਖਿਆ ਜਾਵੇ ਕਿ ਤੁਸੀਂ ਪ੍ਰੈਕਟਿਸ ਤੁਹਾਡੀ ਬੜੇ ਲੰਬੇ ਸਮੇਂ ਦੀ ਰਹੀ ਹੈ, ਚੋਰਾਂ ਦੇ ਕਈ ਢੰਗ ਤਰੀਕੇ ਨੇ, ਕਈ ਵਾਰੀ ਤੁਹਾਨੂੰ ਵੀ ਨਹੀਂ ਪਤਾ ਹੁੰਦਾ, ਤੁਸੀਂ ਵੀ ਕਈ ਵਾਰੀ ਕਿਸੇ ਕੁਝ ਇਹੋ ਜਿਹੇ ਚੋਰਾਂ ਤੋਂ ਸਿੱਖ ਲੈਂਦੇ ਹੋਣੇ ਆ ਕਿ ਚੋਰ ਆ ਵੀ ਚੋਰੀ ਕਰ ਸਕਦੇ ਜਿਨ੍ਹਾਂ ਨੇ ਕਦੇ ਤੁਹਾਨੂੰ ਹੈਰਾਨ ਕੀਤਾ ਹੋਵੇ। ਲਾਸਟ ਕੁਐਸਚਨ ਹੈ ਸਿੱਧੂ ਸਾਹਿਬ, ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਕਿਸੇ ਐਸੇ ਚੋਰ ਦੀ ਚੋਰੀ ਜਿਹਨੇ ਕੀਤੀ ਹੈ, ਉਹਦਾ ਜਿਹੜਾ ਚੋਰੀ ਕਰਨ ਦਾ ਤਰੀਕਾ ਹੈ ਕਿਸੇ ਤੁਹਾਨੂੰ ਅਚੰਭੇ ਵਾਲਾ ਲੱਗਾ ਹੋਵੇ, ਜਿਹੜਾ ਕਿ ਤੁਸੀਂ ਸੋਚਿਆ ਨਾ ਹੋਵੇ ਕਿ ਇਸ ਤਰ੍ਹਾਂ ਵੀ ਚੋਰੀ ਕੀਤੀ ਜਾ ਸਕਦੀ ਹੈ, ਕੋਈ ਯਾਦ ਹੈ?
ਮੈਂ ਤੈਨੂੰ ਵਾਕਿਆ ਹੀ ਦੱਸਦਾ, ਮੈਂ ਨਾ ਮੈਂ ਸਰਦੂਲਗੜ੍ਹ ਇੱਕ ਥਾਣਾ ਪੈਂਦਾ ਸੀ ਪੰਜਾਬ ਦੇ ਬਾਰਡਰ ਤੇ, ਤਾਂ ਮੈਂ ਉੱਥੇ ਆਪਣੇ ਗਨਮੈਨ, ਮੇਰੇ ਕੋਲ ਪੰਜ ਸੱਤ ਗਨਮੈਨ ਹੁੰਦੇ ਸੀ।
ਹਾਂ ਹਾਂ।
ਮੈਂ ਕਿਹਾ ਵੀ ਵਿਹਲੇ ਤੁਰੇ ਫਿਰਦੇ ਯਾਰ, ਮੈਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ, ਤੁਸੀਂ ਯਾਰ ਤੁਸੀਂ ਮਾੜਾ ਮੋਟਾ ਕੰਮ ਕਰੋ।
ਹੂੰ।
ਉਹ ਕਹਿੰਦੇ ਸਾਨੂੰ ਥਾਣੇਦਾਰ ਦਿਓ, ਅਸੀਂ ਨਾਕਾ ਲਾਉਣਾ ਜੀ ਸਵੇਰੇ ਅਰਲੀ।
ਜੀ।
ਸਾਡੇ ਨਾ ਉੱਥੇ ਭੁੱਖੀ ਭੁੱਖੀ ਤੇ ਮਤਲਬ ਬਾਰਡਰ ਤੋਂ ਹਰਿਆਣੇ ਤੋਂ ਬਹੁਤ ਆਉਂਦਾ ਸੀ, ਬਾਰਡਰ ਸੀਗਾ ਉਹ।
ਜੀ।
ਤੇ ਮੈਂ ਕਿਹਾ ਸਵੇਰੇ ਤੁਸੀਂ ਨਾਕਾ ਲਾਉਣਾ ਜਾ ਕੇ, ਤੇ ਸਵੇਰੇ ਚਾਰ ਵਜੇ ਨਾਕਾ ਲਾ ਲਿਆ ਉਹਨਾਂ ਨੇ।
ਹੂੰ ਹੂੰ।
ਤਾਂ ਉਦੋਂ ਬਾਅਦ ਇੱਕ ਉਹਨਾਂ ਨੇ ਨਾ ਜੀ ਚਾਰ ਮੋਟਰਸਾਈਕਲ ਫੜ ਲਏ ਨਵੇਂ, ਬ੍ਰੈਂਡ ਨਿਊ ਬਜਾਜ ਕਾਵਾਸਾਕੀ ਬਜਾਜ ਕੰਪਨੀ ਦੇ ਸੀਗੇ ਮੋਟਰਸਾਈਕਲ।
ਜੀ।
ਤਾਂ ਮੈਨੂੰ ਉਹਦਾ ਫੋਨ ਆ ਗਿਆ ਮੇਰੇ ਗਨਮੈਨ ਦਾ, ਏਐਸਆਈ ਸੀਗਾ ਹਰਪਾਲ, ਤੇ ਕਹਿੰਦਾ ਜੀ ਅਸੀਂ ਚਾਰ ਮੋਟਰਸਾਈਕਲ ਫੜੇ ਜੀ, ਨਵੇਂ ਮੋਟਰਸਾਈਕਲ ਆ ਜੀ, ਤਿੰਨ ਤਿੰਨ ਬੰਦੇ ਫੜ ਲਏ। ਅੱਛਾ, ਉਸ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਜੀ ਇਹ ਮੋਟਰਸਾਈਕਲ ਚੋਰੀ ਦੇ ਨੇ। ਉਸ ਤੋਂ ਬਾਅਦ ਕੀ ਹੋਇਆ ਕਿ ਮੈਨੂੰ ਜਦੋਂ ਉਹ ਬੰਦਾ ਜਿਹੜਾ ਮਾਲਕ ਸੀਗਾ ਉਹ ਏਜੰਸੀ ਤੇ ਗਿਆ ਤੇ ਉਹਨੇ ਦੇਖਿਆ ਤਾਲੇ ਟੁੱਟੇ ਹੋਏ, ਮੋਟਰਸਾਈਕਲ ਮਤਲਬ ਚੋਰੀ ਹੋ ਗਏ। ਫਿਰ ਮੈਨੂੰ ਮੁਨਸ਼ੀ ਦਾ ਫੋਨ ਆ ਗਿਆ ਜੀ ਐਂ ਕਰਕੇ ਚੋਰੀ ਹੋ ਗਈ ਰਾਤ ਆਪਣੇ ਮੋਟਰਸਾਈਕਲਾਂ ਦੀ। ਅੱਛਾ, ਫਿਰ ਮੈਨੂੰ ਹੀ ਪਤਾ ਸੀ ਕਿ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਆਲਰੇਡੀ, ਮੇਰੇ ਗਨਮੈਨ ਨੇ ਬਰਾਮਦ ਕਰ ਲਏ ਆ।
ਜੀ।
ਤਾਂ ਮੈਂ ਉੱਥੇ ਜਦੋਂ ਮੌਕਾ ਵੇਖਣ ਗਿਆ ਤੇ ਉਹ ਜਿਹੜੇ ਵਿਚਾਰੇ ਸੀਗੇ ਜਿਨ੍ਹਾਂ ਦੀ ਏਜੰਸੀ ਸੀਗੀ ਆਪਣੇ, ਉਹ ਵਿਚਾਰੇ ਅਫਸੋਸ ਕੀ ਅਫਸੋਸੇ ਬੈਠੇ ਜੀ, ਐਂ ਹੋ ਗਿਆ, ਐਂ ਹੋ ਗਿਆ।
ਹੂੰ ਹੂੰ।
ਤਾਂ ਮੈਨੂੰ ਪਤਾ ਸੀ ਮੋਟਰਸਾਈਕਲ ਬਰਾਮਦ ਕਰ ਚੁੱਕਿਆ, ਮੈਂ ਦੱਸਿਆ ਨਹੀਂ। ਤੇ ਮੈਂ ਮੈਂ ਕੋਈ ਗੱਲ ਨਹੀਂ, ਬਰਾਮਦ ਕਰ ਲਾਂਗੇ, ਤਾਂ ਕੀ ਹੋ ਗਿਆ, ਚੋਰੀ ਦਾ ਚੋਰੀ ਹੈ, ਤਾਂ ਕੀ ਹੋ ਗਿਆ, ਚਲੋ ਤੁਸੀਂ ਐਂ ਕਰੋ ਵੀ ਸਾਨੂੰ ਇੱਕ ਅੱਧਾ ਮੋਟਰਸਾਈਕਲ ਪੈਟਰੋਲਿੰਗ ਵਾਸਤੇ ਦੇ ਦਿਓ ਪੁਲਿਸ ਨੂੰ।
ਜੀ। ਹੂੰ ਹੂੰ।
ਉਹ ਕਹਿਣ ਵੀ ਥਾਣੇਦਾਰ ਬੜਾ ਪਾਗਲ ਆ ਸਾਲਾ, ਇਹਨੂੰ ਸਾਡੇ ਸਾਡੀ ਚੋਰੀ ਹੋ ਗਈ, ਸਾਡਾ ਇੰਸ਼ੋਰੈਂਸ ਵੀ ਹੈ ਨਹੀਂ ਆ, ਇਹ ਐਵੇਂ ਗੱਪ ਮਾਰ ਮਾਰੀ ਜਾਂਦਾ, ਜੱਬੀ ਆਈਆਂ। ਚਲੋ ਜੀ ਅਸੀਂ ਉਹ ਦੇ ਦੂ ਕੇ ਮੌਕਾ ਨਾ, ਚਲੋ ਜੀ ਬਰਾਮਦ ਕਰਨ ਚੱਲੀਏ।
ਜੀ।
ਅਸੀਂ ਗਏ ਅੱਗੇ ਤੇ ਉਹ ਛੇ ਕਿਲੋਮੀਟਰ ਤੇ ਜਾ ਕੇ ਮੇਰੇ ਗਨਮੈਨ ਮੋਟਰਸਾਈਕਲ ਫੜੀ ਖੜੇ ਹੋਏ। ਉਹ ਬੜੇ ਖੁਸ਼ ਹੋਏ, ਕਮਾਲ ਹੋ ਗਏ, ਕਹਿੰਦੇ ਕਮਾਲ ਹੋ ਗਈ, ਪੁਲਿਸ ਨੂੰ ਅਸੀਂ ਸੁਣਿਆ ਸੀਗਾ ਵੀ ਪੁਲਿਸ ਨੂੰ ਵੀ ਚੋਰੀ ਕਰਨ ਦਾ ਤੋਂ ਬਾਅਦ ਪਤਾ ਹੁੰਦਾ ਵੀ ਕਿਹਨੇ ਕੀਤੀ ਹੈ, ਤੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਚੋਰੀ ਕਿਹਨੇ ਕੀਤੀ ਹੈ।
ਜੀ। ਜਾਣੀ ਕਿ ਚੋਰ ਨਾਲ ਪੰਡ ਕਾਹਲੀ ਵਾਲੀ ਗੱਲ ਕੀਤੀ ਹੈ ਜੀ।
ਅੱਜ ਉਹਨਾਂ ਵੰਡ ਕਰੀ ਫਨੀ ਹੁੰਦੇ ਕਈ ਵਾਰੀ ਇੰਸੀਡੈਂਟ, ਬਹੁਤ ਨੇ ਇੰਸੀਡੈਂਟ ਸਾਡੇ ਦਾ, ਅਸੀਂ ਇਹੋ ਜਿਹੀਆਂ ਗੱਲਾਂ ਸਾਡੇ ਪੋਡਕਾਸਟ ਦੇ ਵਿੱਚ ਕਰਦੇ ਹਾਂ।
ਜੀ ਜੀ।
ਤੁਹਾਡੇ ਤੁਹਾਡੇ ਸਰੋਤਿਆਂ ਨੂੰ ਕਹੂੰਗਾ ਮੈਂ ਵੀ ਸਾਡਾ ਪੋਡਕਾਸਟ ਦੇਖਿਓ ਤੁਸੀਂ, ਬਹੁਤ ਚੰਗਾ ਲੱਗੂਗਾ।
ਮਿਹਰਬਾਨੀ, ਬਹੁਤ ਅੱਛਾ ਲੱਗਾ ਗੱਲ ਕਰਕੇ ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲਾ ਮਾਸ ਤੁਹਾਡਾ ਖੁਸ਼ੀਆਂ ਵਾਲਾ ਹੋਵੇ ਅਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਤੁਹਾਡਾ ਏਮ ਹੈ ਆਪਣੀ, ਤੁਸੀਂ ਬਹੁਤ ਅੱਛੀ ਸੇਵਾ ਨਿਭਾਈ ਹੈ ਔਰ ਤੁਸੀਂ ਆਪਣੇ ਪੰਜਾਬ ਸਟੇਟ ਦੇ ਵਾਸਤੇ ਜੋ ਕੁਝ ਵੀ ਕੀਤਾ ਪੰਜਾਬ ਪੁਲਿਸ ਨੇ, ਮੈਂ ਹਮੇਸ਼ਾ ਹੀ ਮੈਂ ਇਹ ਕਹਿ ਸਕਦਾ ਕਿ ਪੁਲਿਸ ਦੀਆਂ ਸੇਵਾਵਾਂ ਨੂੰ ਮੈਂ ਹਮੇਸ਼ਾ ਸਲੂਟ ਕਰਦਾ।
ਆਰ ਬਾਈ Punjab. Thank you, thank you.
ਪੁਲਿਸ ਕਿਸੇ ਵੀ ਦੇਸ਼ ਦੀ ਆ ਔਰ ਸੇਫਟੀ ਵਾਸਤੇ ਸਖਤ ਪ੍ਰਬੰਧ ਜਿਹੜੇ ਨੇ ਜੋ ਗਵਰਨਮੈਂਟ ਇੰਪਲੀਮੈਂਟ ਪੁਲਿਸ ਨੇ ਕਰਨੇ ਆ, ਲਾ ਗਵਰਨਮੈਂਟ ਨੇ ਬਣਾਉਣੇ ਆ, ਤਾਂ ਇੰਪਲੀਮੈਂਟ ਜਿਹੜਾ ਹਰ ਪੁਲਿਸ ਅਫਸਰ ਜਦੋਂ ਕਰਦਾ ਆ, ਉਹ ਵੇਖਦਾ ਆ ਆਪਣਾ ਸਭ ਕੁਝ। ਸੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਜੋ ਵੀ ਸੇਵਾ ਨਿਭਾਈ ਆ, ਆਪਣੀ ਸੇਵਾ ਦੇ ਕਾਰਜਕਾਲ ਦੌਰਾਨ ਆਪਣੀ ਵਰਦੀ ਨੂੰ ਤੁਸੀਂ ਬਿਲਕੁਲ ਬੇਦਾਗ ਸ਼ਖਸੀਅਤ ਰਹੇ ਹੋ। ਤਾਂ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ। All the best for your future.
Thank you ਜੀ BASSI ਸਾਹਿਬ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। Thank you ਜੀ, thank you, God bless you, thank you, thank you.
ਮਿਹਰਬਾਨੀ।